ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਅੱਜ ਪਹੁੰਚੇ ਆ ਜੀ ਪੱਖੋ ਕਲਾਂ ਪਿੰਡ, ਤਪੇ ਦੇ ਦੂਜੀ ਸਾਈਡ ਮਾਨਸਾ ਵਾਲੇ ਰੋਡ ਦੇ ਉੱਤੇ ਹੀ ਆ ਜਾਂਦਾ ਜੀ, ਜਿਹੜਾ ਹੰਡਿਆਇਆ ਮਾਨਸਾ ਤੋਂ ਸਿੱਧਾ ਜਾਂਦਾ ਰੋਡ। ਤਾਂ ਅੱਜ ਪਹੁੰਚੇ ਸੀਗੇ ਕਾਲੇ ਕੋਲੇ। ਤੇ ਬਾਕੀ ਤੁਸੀਂ ਦੇਖੋ, ਇਹ ਵੀ ਵੀਰ ਪੂਰੇ ਸ਼ੌਂਕ ਨਾਲ ਆਪਦਾ ਕੰਮ ਕਰਦਾ। ਤਾਂ ਵਧੀਆ ਪਸ਼ੂ ਬੱਚੇ ਆ ਤੇ ਉਹ ਬੈਠਾ ਸਾਹਮਣੇ ਆਪਣੇ ਵਾਲਾ ਤਰਨਾਟ, ਕਿਉਂਕਿ ਇਹ ਆਪਣਾ ਮਿੱਤਰ ਹੈ, ਜਿਹੜਾ ਆਪਣਾ ਮਿੱਤਰ, ਖਾਸ ਮਿੱਤਰ ਹੈ ਚਹਿਲ, ਉਹਦੀ ਭੂਆ ਦਾ ਘਰ ਹੈ, ਇਹ ਭੂਆ ਦੇ ਮੁੰਡੇ ਆ ਦੋਨੇ। ਬਹੁਤ ਮਿਹਨਤੀ ਪਰਿਵਾਰ ਹੈ, ਤਾਂ ਚੰਗਾ ਕੰਮ ਕਰਦੇ ਆ। ਤਾਂ ਸਾਰੇ ਪਸ਼ੂ ਪਾਲਣ ਤੇ ਤੁਸੀਂ ਦੇਖੋ ਸ਼ੌਂਕ, ਕੱਟੇ ਆ ਭਾਵੇਂ ਦੀ ਕੱਟੀਆਂ ਆ ਸਾਰੀਆਂ, ਵੱਡੇ ਕੱਟੇ ਜ਼ਿਆਦੇ ਆ, ਕੱਟੀਆਂ ਦੋ ਤਿੰਨ ਹੀ ਆ, ਤੇ ਫਿਰ ਵੀ ਦੇਖੋ ਸ਼ੌਂਕ ਨਾਲ ਪਾਲਦੇ ਆ ਸਾਰੀਆਂ ਇਹ। ਤੇ ਨਾਲ ਹੀ ਮੈਨੂੰ ਲੱਗਦਾ ਤਰਨਾਟ ਸਿਆਂ ਵੀ ਬਾਹਰ ਆਊਗਾ। ਤੇ ਆਹ ਦੇਖੋ, ਆਹ ਤਰਨਾਟ ਦੀ ਕੱਟੀ ਆ ਗਈ, ਨੀਲੀ ਰਾਵੀ ਇਹਨਾਂ ਕੋਲੇ ਪੂਰੀ ਇੱਕ ਨੀਲੀ ਰਾਵੀ ਮੱਝ ਹੈ। ਬਾਕੀ ਮੂਹਰਾ ਦਾ ਵੀ ਹੈਗਾ ਝੋਟਾ। ਇਹ ਉਦੋਂ ਕਹਿੰਦੇ ਭਾਈ ਉੱਥੇ ਸਾਂਭ ਲੈਂਦੇ ਆ, ਕਹਿੰਦੇ ਜ਼ਿਆਦਾ ਖੁੱਲ੍ਹਾ ਰਹਿੰਦਾ ਤਰਨਾਟ, ਉੱਥੇ ਛੱਪੜ ਛੁੱਪੜ 'ਚ ਫਿਰਦਾ ਰਿਹਾ ਕਰੂ। ਤਾਂ ਇਹ ਵੀ ਸਾਡੇ ਇੱਕ ਯਾਰਾਂ ਦਾ ਫਾਰਮ ਹੈ, ਸਾਰਾ ਕੰਮ ਪੁੱਛ ਕੇ ਤਾਂ ਜਿਵੇਂ ਹੌਲੀ ਹੌਲੀ ਜਿਵੇਂ ਵਧਾਉਂਦੇ ਆ ਉਵੇਂ ਸੈੱਟ ਤਾਂ ਚੱਲਦਾ ਰਹਿੰਦਾ। ਤੇ ਇਹ ਫਿਰਦਾ ਜਵਾਨ ਕਾਲਾ, ਤੇ ਕਰਾਵਾਂਗੇ ਕਾਲੇ ਨਾਲ ਆਪਾਂ ਗੱਲਬਾਤ ਵੀ, ਤੇ ਗਾਹਾਂ ਸਾਰਾ ਇੱਕ ਵਾਰੀ ਤੁਸੀਂ ਦੇਂਦੇ ਰਹੋ। ਤਾਂ ਕਿਉਂਕਿ ਕੇਰਾਂ ਦਾ ਪਸ਼ੂ ਫਿਰ ਜਦੋਂ ਨਿਕਲਦੇ ਆ, ਛੱਪੜ ਛੋਟੇ ਕੱਢੇ ਆ ਕੇਰਾਂ, ਭੁਚਾਲ ਪਾ ਦਿੰਦੇ ਆ, ਕਿਉਂਕਿ ਪਸ਼ੂ ਤਕਰੀਬਨ ਹੋਣਗੇ 20-25, ਤਾਂ ਛੋਟੇ ਵੱਡੇ। ਤਾਂ ਮਿਹਨਤੀ ਪਰਿਵਾਰ ਆ, ਬਾਕੀ ਹੁਣ ਵਧਾਉਣ ਦਾ ਸੋਚ ਰਿਹਾ ਵੀ ਕਿਹੜੀ ਸਾਈਡ ਤੇ ਬਰਾਂਡੇ ਪਾਈਏ। ਤੇ ਹੁਣ ਆਜੋ ਮਿਲਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ। ਤੇ ਬਾਕੀ ਹੁਣ ਮੱਝਾਂ 'ਚ ਵੀ ਧਿਆਨ ਰੱਖਿਓ, ਹੁਣ ਜਿਹੜੀਆਂ ਮੱਝਾਂ ਵੀ ਸਾਰੀਆਂ ਦਿਖਾਵਾਂਗੇ, ਇਹਦੇ ਨਾਲ ਗੱਲਬਾਤ ਵੀ ਕਰਾਵਾਂਗੇ ਕਾਲੇ ਨਾਲ। ਤੇ ਸ਼ੌਂਕ ਵੀ ਆ ਬੰਦੇ ਦਾ, ਜਦੋਂ ਸ਼ੌਂਕ ਆ, ਸੇਲ ਵਾਸਤੇ ਕੋਈ ਨਹੀਂ, ਬਸ ਸਿਰਫ ਇੱਕ ਸ਼ੌਂਕ ਵਾਸਤੇ ਇਹਦੀ ਵੀਡੀਓ ਬਣਾਈ ਅੱਜ ਫਾਰਮ ਦੀ।
ਆਜੋ ਵੀ ਮਿਲਾਉਣੇ ਆ ਤੁਹਾਨੂੰ ਕਾਲੇ ਨਾਲ। ਕਾਲੇ, ਕੀ ਹਾਲ ਆ ਬਾਈ?
ਠੀਕ ਆ ਬਈ, ਵਧੀਆ।
ਕਾਇਮ ਆ। ਤੇ ਇੱਧਰ ਕਾਲੇ ਦਾ ਬ੍ਰਦਰ ਹੈ, ਤਾਂ ਛੋਟਾ ਬ੍ਰਦਰ ਆ ਗਿਆ ਤੇ ਨਾਲ ਉਹਨਾਂ ਦੇ ਫਾਦਰ ਸਾਹਿਬ ਆ ਗਏ। ਤਾਂ ਅੱਜ ਜਿਹੜਾ ਇੱਥੇ ਜਿਹੜਾ ਸ਼ੌਂਕ ਤੁਹਾਨੂੰ ਇੱਕ ਦਿਖਾਉਣਾ ਹੈ, ਸਿਰਫ ਇੱਕ ਸ਼ੌਂਕ ਹੈ, ਕੋਈ ਵਪਾਰ ਨਹੀਂ, ਕੋਈ ਪਸ਼ੂ ਆਪਣੇ ਕੋਲੇ ਸੇਲ ਵਾਲਾ ਤਾਂ ਕੋਈ ਪਸ਼ੂ ਹੈ ਨਹੀਂ।
ਸੇਲ ਵਾਲਾ ਨਹੀਂ ਹੈਗਾ ਕੋਈ।
ਤੇ ਇਹ ਸਿਰਫ ਇੱਕ ਸ਼ੌਂਕ ਵਾਲੀ ਪਸ਼ੂ ਅੱਜ ਦਿਖਾਉਣੇ ਆ। ਕਈ ਵਾਰੀ ਭਰਾ ਹੁੰਦੇ, ਅਗਲਾ ਕਹਿੰਦਾ ਯਾਰ ਆਹ ਚੀਜ਼ ਦੱਸ ਦੇ, ਆਹ ਚੀਜ਼ ਦੱਸ ਦੇ, ਕਿਉਂਕਿ ਕਹਿੰਦੇ ਹੁੰਦੇ ਆ ਜਿਹੜੀ ਚੀਜ਼ ਨਹੀਂ ਹੁੰਦੀ ਤਾਂ ਉਹ ਟੋਕਣ ਵਾਲਾ ਕੰਮ ਨਜ਼ਾਰਾ ਜਿਹਾ ਨਹੀਂ ਆਉਂਦਾ। ਤਾਂ ਵੀਰ ਦੀ ਬਹੁਤ ਵਧੀਆ ਮਿਹਨਤ ਹੈ, ਸਾਰੇ ਪਰਿਵਾਰ ਦੀ, ਚੰਗਾ ਕੰਮ ਕਰਦੇ ਆ। ਤਾਂ ਤੁਸੀਂ ਦੇਖਿਆ ਹੀ ਆ। ਤੇ ਹੁਣ ਡਿਟੇਲ ਦੇ ਨਾਲ ਜਿਹੜਾ ਸ਼ੌਂਕ ਹੈ, ਜਦੋਂ ਅਸੀਂ ਇਕੱਠੇ ਜੁੜੇ ਹੌਲੀ ਹੌਲੀ ਕਰਕੇ ਵੱਧਦਾ ਹੈ। ਹੁਣ ਇਵੇਂ ਜਿਕਰੀ ਅੱਜ ਫੁੱਫੜ ਜੀ ਨੇ ਆਖਿਆ ਵੀ ਜਿਹੜੀ ਅੱਜ ਰਾਇ ਕਰਦੇ ਵੀ ਕਿਵੇਂ ਯਾਰ ਮੂਹਰੇ ਗਾਡਰਾਂ ਗੂਡਰਾਂ ਲਈ ਬੈਠੇ ਆ, ਵੀ ਆਪਾਂ ਜਿਹੜੇ ਮੂਹਰੇ ਬਰਾਂਡੇ ਆ ਉਹ ਸ਼ੁਰੂ ਕਰੀਏ, ਕਿਉਂਕਿ ਇਹਨਾਂ ਨੇ ਵੀ ਜਿਹੜਾ ਮਤਲਬ ਜੰਗੀ ਪੱਧਰ ਤੇ ਮਤਲਬ ਕੰਮ ਹੁਣ ਕਰਨਾ, ਜਿਹੜਾ ਮੈਸਾਂ ਦਾ ਵੀ ਚੰਗਾ ਵੱਡਾ ਫਾਰਮ ਪਾਉਣਾ, ਵੀ ਜਿਉਂ-ਜਿਉਂ ਵੱਡਾ ਫਾਰਮ ਹੈ ਤੇ ਆਪਾਂ ਉਸੇ ਬੇਸ ਤੇ ਗੱਲ ਕਰਦੇ ਆ ਵੀ ਵੱਡੇ ਫਾਰਮ ਦਾ ਕਿਵੇਂ ਧਿਆਨ ਹੋਇਆ, ਕਿਵੇਂ ਸਿਸਟਮ ਹੈ ਸਾਰਾ ਕੁਝ। ਤੇ ਕਾਲੇ ਆ ਜਾ, ਪਹਿਲਾਂ ਆਪਾਂ ਜਾਂਦੇ ਆਂ ਤੇ ਨਾਲ ਤਾਂ ਮੱਝਾਂ ਦਿਖਾਉਂਦੇ ਜਾਂਦੇ ਆ ਤੇ ਨਾਲੇ ਆਪਾਂ ਗੱਲਬਾਤ ਕਰਦੇ ਆ। ਤੇ ਕਾਲੇ, ਪਹਿਲਾਂ ਅੱਜ ਤੋਂ ਕਿੰਨਾ ਟਾਈਮ ਹੋ ਗਿਆ ਤੈਨੂੰ ਇਹ ਕੰਮ ਦੇ ਵਿੱਚ ਪਏ?
ਕੰਮ ਤਾਂ ਨਾ ਬਈ ਅਸਲ ਮੇਰੀ ਸੁਰਤ ਹੀ ਕਦੋਂ ਦੀ ਸੋਹਣੀ ਆ।
ਅੱਛਾ।
ਆਉਣ ਦੀ ਸੁਰਤ ਦੇ ਕਦੋਂ ਆਈ ਆ।
ਠੀਕ ਆ ਜੀ, ਅੱਗੇ ਥੋੜੇ ਰੱਖਦੇ ਦੋ ਚਾਰ।
ਹਾਂ, ਊਂ ਰੱਖਦੇ ਥੋੜੇ ਸੀ, ਊਂ ਮੰਨ ਲਾ ਵੀ ਉਦੋਂ ਦੀ ਨਸਲ ਆਪਦੀ ਤੁਰੀ ਆਉਂਦੀ ਆ।
ਆਪਦੀ ਨਸਲ ਤੁਰੀ ਆਉਂਦੀ, ਘਰ ਦੀ ਨਸਲ ਤੋਂ ਰਵੇ ਤੋਂ ਰਵਾ।
ਘਰ ਦੀ ਨਸਲ ਤੋਂ ਤੁਰਿਆ ਆਉਂਦਾ ਹੈਗਾ।
ਓਕੇ।
ਤੇ ਉਦੋਂ ਥੋੜਾ ਜਿਹਾ ਪਤਾ ਨਹੀਂ ਸੀਗਾ ਇਹ ਚੀਜ਼ਾਂ ਦਾ।
ਇਹ ਚੀਜ਼ਾਂ ਦਾ। ਠੀਕ ਹੈ।
ਹੁਣ ਬਾਅਦ ਚ ਹੌਲੀ ਹੌਲੀ ਪਤਾ ਲੱਗਿਆ ਕਿ ਹੁਣ ਤੇਰੇ ਨਾਲ ਜੁੜਿਆ ਮੈਂ।
ਓਕੇ।
ਉਦੋਂ ਬਾਅਦ ਹੀ ਅਸਲ।
ਤੇ ਹੁਣ ਜਿਵੇਂ ਪਸ਼ੂ ਵਧਾਏ ਵੀ ਆ, ਹੁਣ ਆਉਂਦਾ ਨਜ਼ਾਰਾ ਰੱਖਣ ਦਾ ਪੂਰਾ?
ਪੂਰਾ ਫੁੱਲ ਨਾਲ।
ਹੁਣ ਲੱਗਦਾ ਵੀ ਜ਼ਿੰਦਗੀ ਸੌਖੀ ਹੋ ਗਈ?
ਸੌਖੀ ਬਈ, ਹੁਣ ਨਾਲੇ ਤਾਂ ਆਪਦਾ ਕੰਮ ਲੱਗਿਆ।
ਹਾਂ।
ਹੈ, ਨਾਲੇ ਬਿਜ਼ਨਸ ਵਧੀ ਜਾਂਦਾ, ਸਾਰੇ ਕੰਮ ਹੋਈ ਜਾਂਦੇ ਆ।
ਨਾਲੇ ਬਿਜ਼ਨਸ ਵਧੀ
ਬਾਕੀ ਹੁਣ ਠੇਕੇ ਤੇ ਵਾਹਣ ਲੈਣ ਦਾ ਤਾਂ ਕੋਈ ਫਾਇਦਾ ਨਹੀਂ।
ਹਾਂ ਬਿਲਕੁਲ ਬਾਈ।
ਆਹ ਕੰਮਾਂ 'ਚ ਆਪਣੇ ਕੋਲੇ ਤਾਂ ਹੈਗੇ ਆ।
ਕੋਲੇ ਵੀ ਹੈਗਾ ਬਾਈ, ਪ੍ਰਾਪਰਟੀ ਵੀ ਜੁੜੀ ਜਾਂਦਾ, ਦੁੱਗਣੀ ਬਚਤ
ਜੁੜੀ ਵੀ ਜਾਂਦੀ ਹੈ, ਬਚਤ ਆ ਗਈ, ਹੌਲੀ ਹੌਲੀ ਜੁਗਾੜ ਬਣ ਜਾਊਗਾ।
ਬਣ ਜਾਂਦਾ ਜੁਗਾੜ ਵੀਰੇ ਬਿਲਕੁਲ। ਹੁਣ ਛੋਟੇ ਵੱਡੇ ਕਿੰਨੇ ਪਸ਼ੂ ਆਪਣੇ ਕੋਲੇ ਸਾਰੇ?
ਆਪਣੇ ਕੋਲੇ ਹੈਗੇ ਆ 21-22 ਨਗ ਨੇ।
21-22 ਨਗ ਹੈ।
ਹਾਂ।
ਦੇਖੋ ਉਹੀ ਗੱਲ, ਆਪਾਂ 2 ਸਾਲ ਹੋ ਗਏ, ਹੁਣ 2 ਸਾਲਾਂ 'ਚ ਇੱਕਦਮ ਵਧਿਆ ਕੰਮ।
2 ਸਾਲਾਂ, ਹਾਂ, 3 ਸਾਲਾਂ 'ਚ ਹਾਂ।
3 ਸਾਲਾਂ 'ਚ ਵਧਿਆ। ਚਲੋ ਪ੍ਰਮਾਤਮਾ ਤਰੱਕੀਆਂ ਇਦਾਂ ਹੀ ਬਖਸ਼ੇ। ਤੇ ਗਾਹਾਂ ਆਉਣ ਵਾਲੇ ਸਮੇਂ 'ਚ ਕਿੰਨਾ ਪਲਾਨ ਆ ਵੀ ਹੋਰ ਕਿੰਨੀਆਂ ਆਪਾਂ ਮੱਝਾਂ ਦਾ ਫਾਰਮ ਕਰੀਏ?
ਮੱਝਾਂ ਦਾ ਬਈ ਕਿੱਥੋਂ ਤੱਕ ਆਪਾਂ ਤੋਂ ਜਾਇਆ ਗਿਆ ਨਾ, ਉੱਥੋਂ ਤੱਕ ਹੀ ਜਾਵਾਂਗੇ।
ਹਾਂ, ਆਓ ਵੀ ਐਂਡ ਲਾ ਕੇ ਛੱਡਣਾ ਕਿਰਾਂ ਆਪਾਂ 100 ਵਾਲਾ 200 ਕੋਈ ਖੇਤਾਂ 'ਚ ਬੈਠੇ ਆ, ਆਪਦੀ ਜ਼ਮੀਨ ਆ ਹਨਾ।
ਲਾ ਕੇ ਕਿੱਥੋਂ ਤੱਕ ਜਾਇਆ ਗਿਆ ਉੱਥੋਂ ਤੱਕ ਜਾਵਾਂਗੇ। ਬਾਕੀ ਤੇਰੇ ਵਾਂਗੂ ਪਹਿਲਾਂ ਕੁੱਤਿਆਂ ਦਾ ਸ਼ੌਂਕ ਸੀ, ਕੁੱਤਿਆਂ ਤੋਂ ਤੇਰੇ ਵਾਂਗੂ ਮੱਝਾਂ ਤੇ ਆ ਗਿਆ।
ਮੱਝਾਂ ਤੇ ਆ ਗਿਆ, ਠੀਕ ਹੈ।
ਪਹਿਲਾਂ ਕੁੱਤੇ ਵੀ ਬਹੁਤ ਰੱਖੇ ਆ।
ਓਕੇ। ਹਲੇ ਇਹ ਝੋਟੀ ਕਿੰਨਵੇਂ ਸੂਏ ਇਹ?
ਇਹ ਚੌਥੇ ਪੰਜਵੇਂ ਸੂਏ ਸੂ।
ਪੰਜਵੇਂ ਸੂਏ ਸੂਗੀ। ਤੇ ਇਹਦੀ ਦੁੱਧ ਦੀ ਕੀ ਅਪਡੇਟ ਆ ਬਾਈ?
ਦੁੱਧ ਬਈ ਇਹਨੇ ਉਦੋਂ ਕੱਢਿਆ ਸੀ 22 ਲੀਟਰ।
22 ਲੀਟਰ ਮੇਲੇ ਤੇ ਕੱਢਿਆ ਸੀ ਉਦੋਂ ਨੇ?
ਹਨਾ, ਮੇਲੇ 'ਚ ਨਹੀਂ ਪਾਈ ਸੀ ਆਪਾਂ, ਊਂ ਉਹ ਕਰੀ ਸੀ।
ਅੱਛਾ, ਊਂ ਚਵਾਈ ਸੀ।
ਪਾਉਣੀ ਸੀ, ਹਾਂ।
ਠੀਕ ਹੈ, ਮੇਲੇ 'ਚ ਉਦੋਂ ਪਾਉਣੀ ਸੀ ਨਾ, ਗੱਲਬਾਤ ਹੋ ਗਈ।
ਉਦੋਂ ਬਾਈ ਕੱਢਿਆ ਸੀਗਾ, ਇੱਕ ਰੁੱਤ ਗਲਤ ਚ ਸੂਪੀ, ਕਹਿੰਦਾ ਅੱਕਾਂ 'ਚ ਦੁੱਧ ਸੁੱਕ ਜਾਂਦਾ।
ਹਾਂ, ਬਹੁਤ ਚੰਗਾ।
ਉਦੋਂ ਸੂਈ ਆ।
ਹੁਣ ਤਾਂ ਇਹ ਦੁਬਾਰੇ ਸੂਣ ਵਾਲੀ ਹੈ?
ਹੁਣ ਸੂਣ ਵਾਲੀ ਨਹੀਂ ਹਜੇ,
ਡਰਾਈ ਕਰਨੀ ਹੈ।
ਹਾਂ, ਕਰਨੀ ਹੈ ਹਜੇ।
ਓਕੇ, ਹੁਣ ਕਿੰਨੇ ਮਹੀਨੇ ਦੀ ਗੱਭਣ ਅੱਛਾ, ਦੱਬਾ ਮਾਰ ਗਈ ਸੀ।
ਇਹ ਗੱਬਾ ਮਾਰ ਗਈ ਸੀ। ਦੱਬਾ ਮਾਰ ਗਈ।
ਓਕੇ, ਦੱਬਾ ਮਾਰ ਗਈ। ਤੇ ਉਦੋਂ ਬਾਅਦ ਇਹ ਝੋਟੀ ਦੀ ਗੱਲ ਕਰੀਏ।
ਆਹ ਝੋਟੀ ਆ ਜਿਹੜੀ, ਇਹ ਆਪਾਂ ਮੈਂਸ ਵੇਚਤੀ।
ਹਾਂ, ਅੱਛਾ।
ਇਹ ਗਾਹਾਂ ਉਹਦੀ ਝੋਟੀ ਸੀ।
ਅੱਛਾ, ਉਹਦੀ ਘਰ ਦੀ ਝੋਟੀ ਸੀ।
ਹਾਂ, ਪਹਿਲੇ ਸੂਏ ਸੂਈ ਆ, ਇਹਦੇ ਥੱਲੇ ਹੈਗਾ 12 ਲੀਟਰ ਵਾਂਗੂ।
ਹਾਂ, ਆਰਡਰ ਬਹੁਤ ਸੋਹਣਾ ਹੈ ਨਾ ਇਹਦਾ ਵੀ।
ਹਾਂ, ਬਾਕੀ ਮੈਂ ਕੱਟੀ ਦੇ ਵੱਧ ਰੱਖਦਾ ਇਹਦੀ, ਪਤਾ ਕੀ ਹੈ ਚੱਕਰ, ਦੁੱਧ ਵਧੀਆ ਸੀ ਇਹਦੇ ਥੱਲੇ।
ਓਕੇ।
ਇਹਦਾ ਕੱਟਰੂ ਅੰਦਰ ਮਰ ਗਿਆ ਸੀ।
ਅੱਛਾ, ਇਹਦਾ ਵੀ?
ਹਾਂ, ਇਹਦਾ ਕੱਟਰੂ ਅੰਦਰ ਮਰ ਗਿਆ ਸੀ ਤੇ ਉਹ ਮੈਂਸ ਨੂੰ ਹੋ ਗਏ ਸੀ ਥੋੜੇ ਕੁ ਦਿਨ ਸੂਈ ਨੂੰ।
ਅੱਛਾ।
ਫਿਰ ਨਾਲ ਦੀ ਨਾਲ ਮੈਂ ਉਹਦੀ ਕੱਟੀ ਲਾਤੀ।
ਉਹਦੀ ਕੱਟੀ ਲਾਤੀ ਸੀ ਮੈਂ।
ਹਾਂ, ਵੀ ਇਹਦਾ ਸੂਆ ਨਹੀਂ ਖਰਾਬ ਹੋਇਆ।
ਸੂਆ ਨਹੀਂ ਖਰਾਬ ਹੋਇਆ।
ਇਹ ਐਂ ਹੋ ਗਿਆ ਸੀ। ਕਿਹੜੀ ਆਹ ਮੈਂਸ ਆ?
ਹਾਂ,
ਬਸ ਇਹਦਾ ਕੋਈ ਦੇਣਾ ਦੇ ਨਹੀਂ ਸਕਦੇ।
ਓਕੇ।
ਇਸੇ ਦੀ ਨਸਲ ਹੀ ਮੰਨ।
ਅੱਛਾ, ਇਸ ਦੀ ਨਸਲ ਹੀ ਹੈ, ਮਤਲਬ ਯੋਗਦਾਨ ਸਭ ਤੋਂ ਵੱਡਾ ਇਹ ਮੱਝ ਦਾ।
ਯੋਗਦਾਨ ਪੁਰਾਣੀਆਂ ਮੱਝਾਂ ਚੋਂ ਇਹ ਰਹਿ ਗਈ।
ਓਕੇ।
ਆ ਵੀ ਇਸੇ ਦੀ ਆ ਤੇ ਉਹ ਵੀ ਇਸੇ ਦੀ, ਉਹ ਵੱਡੀ ਝੋਟੀ ਵੀ ਇਸੇ ਦੀ ਆ, ਕੱਟਾ ਵੀ ਇਸੇ ਦਾ।
ਓਕੇ, ਤੇ ਇਹਦਾ ਦੁੱਧ ਦਾ ਕੀ ਰਿਕਾਰਡ ਆ ਕਾਲੇ?
ਇਹਦਾ ਦੁੱਧ ਦਾ ਬਾਈ ਰਿਕਾਰਡ ਹੁਣ ਥੋੜੀ ਜਿਹੀ ਉਮਰ ਵੱਧ ਹੋਊਗੀ।
ਅੱਛਾ।
ਹੈ, ਉਹਦੇ ਨਾਲੋਂ ਵੱਧ ਹੈਗਾ।
ਅੱਛਾ, ਉਹਦੇ ਨਾਲੋਂ ਵੱਧ ਹੈ।
ਬਾਕੀ ਹੋਰ ਆ, ਸੂੰਦੀ ਇਹ ਟਾਈਮ ਬਾਅਦ ਆ।
ਅੱਛਾ।
ਟਾਈਮ ਬਾਅਦ ਕਰਕੇ
ਫਿਰ ਉਮਰ ਦੇ ਹਿਸਾਬ ਨਾਲ ਵੀ ਚੱਕਰ ਪੈ ਜਾਂਦਾ।
ਹਾਂ, ਉਮਰ ਦੇ ਹਿਸਾਬ ਨਾਲ ਚੱਕਰ ਪੈ ਗਿਆ।
ਤੇ ਫਿਰ ਇਹ ਝੋਟੀ ਆ ਗਈ ਬਈ।
ਆਹ ਝੋਟੀ ਇਹਨੇ ਪਹਿਲੇ ਸੂਏ ਤਾਂ ਵਧੀਆ ਕੱਢਿਆ ਸੀਗਾ।
ਹਾਂ।
ਇਸ ਤੋਂ ਬਾਅਦ ਪਤਾ ਨਹੀਂ ਕੀ ਖਰਾਬ ਜੇ ਹੋ ਗਈ ਸੀ।
ਅੱਛਾ, ਉਦੋਂ ਖਰਾਬ ਜੇ ਹੋ ਗਈ ਕੋਈ।
ਹਾਂ।
ਨਹੀਂ ਹੋ ਜਾਂਦਾ ਕਈ ਵਾਰੀ ਹਨਾ ਚੱਲਦੇ ਨੂੰ। ਤੇ ਕਾਲੇ ਫਿਰ ਬੂਰੀ?
ਬੂਰੀ ਵਧੀਆ ਕੱਢਦੀ ਆ।
ਬੂਰੀ ਕਿੰਨਾ ਦੁੱਧ ਦਿੰਦੀ ਆ?
ਬੂਰੀ ਡੱਬਾ ਨਹੀਂ ਮਾਰਦੀ, ਇਹ ਦਿੰਦੀ ਹੈਗੀ 16 ਲੀਟਰ ਸੱਜਰ ਦਿੰਦੀ ਆ।
ਓਕੇ। ਸੱਜਰ 16 ਲੀਟਰ। ਹੁਣ ਤੋਕੜ ਹੈ?
ਹਾਂ, ਹੁਣ ਤਾਂ ਤੋਕੜ ਹੈਗੀ।
ਓਕੇ, ਸੱਜਰ 16 ਲੀਟਰ ਦੇ ਦਿੰਦੀ ਹੈ।
ਹਾਂ,
ਇਹ ਤਰਨਾੜ ਤੋਂ ਇਹ ਸੂਈ ਸੀ ਉਹ ਤਾਂ ਪੂਰੀ ਆਪਣੇ ਲਈ।
ਇਹੀ ਸੂਈ ਸੀ।
ਓਕੇ, ਤੇ ਉਦੋਂ ਬਾਅਦ ਫਿਰ ਇਹ ਆ ਜਾਏਗੀ।
ਉਦੋਂ ਬਾਅਦ ਬਸ ਆਹ ਬੁਰੀ ਦੇ ਮੁਕਾਬਲੇ ਆ ਵੀ।
ਓਕੇ, ਇਹ ਵੀ 15-16 ਕਿਲੋ ਵਾਲੀ।
ਹਾਂ, ਵਧੀਆ। ਹਾਂ,
ਤੇ ਫਿਰ ਨਾਲ ਇਹ ਗਾਂ ਆ ਗਈ।
ਬਸ ਆ ਗਾਂ ਆ ਗਈ, ਗਾਂ ਨੂੰ ਹੋ ਗਏ 5.5 ਸਾਲ ਹੋ ਗਏ ਸੂਈ ਨੂੰ।
ਓਕੇ,
8 ਲੀਟਰ ਦੁੱਧ ਦਿੰਦੀ ਆ, ਮੁੜ ਕੇ ਤੂੰ ਗੱਭਣ ਹੋਈ ਨਹੀਂ।
ਅੱਛਾ, 5.5 ਸਾਲ ਸੂਈ ਨੂੰ ਹੋ ਗਈ, 8 ਕਿਲੋ ਦੁੱਧ ਹੀ ਇਹਦੇ ਨਾਲ ਗੱਭਣ ਕਰਾਈ ਉਦੋਂ ਬਾਅਦ ਰਹੀ ਨਹੀਂ।
ਸੂਈ ਨੂੰ ਹੋ ਗਏ, ਗੱਭਣ ਹੋਈ ਨਹੀਂ, ਰਹੀ ਨਹੀਂ।
ਓਕੇ, ਦੇਖ ਲਓ ਜੀ, ਇਹ ਵੀ ਹੁੰਦਾ ਨਹੀਂ ਅਗਲਾ ਸੰਗਲ ਲਾ ਕੇ ਛੱਡ ਦਿੰਦਾ, ਉਹਨਾਂ ਜਿੰਨਾ ਖਾਂਦੀ ਆ ਵਿਚਾਰੀ ਉਦੋਂ ਵੱਧ ਦੇ ਦਿੰਦੀ ਉਹ ਪੂਰਾ ਦੁੱਧ।
ਹਾਂ, ਉਹਨਾਂ ਦੁੱਧ ਦੇਈ ਜਾਂਦੀ ਆ।
ਓਕੇ, ਅੱਛਾ, ਰੇਟ ਵੀ ਬਹੁਤ ਪੈਂਦਾ।
ਇਹ ਨਾ ਬਾਈ ਪਤਾ ਕੀ ਆ ਚੱਕਰ, ਹੁਣ ਮੇਰ ਜੀ ਵਾਲੀ ਗੱਲ ਹੋ ਜਾਂਦੀ ਆ।
ਹਾਂ,
ਪਹਿਲਾਂ ਕਈ ਸਾਲ ਹੋ ਗਏ, ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ ਲਈ ਸੀ ਭਾਠੀਆਂ ਤੋਂ ਰਾਠੀ ਗਾਂ।
ਓਕੇ,
ਉਦੋਂ ਬਾਅਦ ਅਸਲਾ ਤੁਰੀ ਆਇਆ।
ਅੱਛਾ, ਉੱਥੋਂ ਹੀ।
ਹਾਂ, ਉੱਥੋਂ ਤੁਰੀ ਆਇਆ, ਮੁੜ ਕੇ ਸਾਡਾ ਬਸ ਮਨ ਜਾ ਸਾਰੀਆਂ ਸਕੀਰੀਆਂ ਨੂੰ ਦੇ ਦੀਆਂ। ਕਿੰਨਾਂ ਦੇ ਬਗਾਈਆਂ ਦਿੱਤੀਆਂ ਨੇ ਉਹਨਾਂ ਦੇ ਵੀ ਚਾਹੇ ਕਿੰਨੇ ਮਰਜ਼ੀ ਸਾਲ ਹੋ ਜਾਣ, ਸੂਈਆਂ ਨੂੰ ਦੁੱਧ ਦੇਈ ਜਾਣਗੇ, ਦੇਈ ਜਾਂਦੀਆਂ।
ਹਾਂ, ਦੁੱਧ ਦੇਈ ਜਾਂਦੀਆਂ। ਤੇ ਜਿਹੜੀ ਕਾਲੇ ਨਾਲ ਝੋਟੀ ਖੜੀ ਹੈ, ਇਹਦੀ ਮੂਹਰ ਨੂੰ ਗਾੜੀ ਇਹਦੀ ਜਮਾਂਦਰੂ ਹੀ ਆਏ ਸੀਗੀ।
ਇਹ ਪਹਿਲਾਂ ਤੋਂ ਹੀ ਆਇਆ
ਓਕੇ, ਤੇ ਦੁੱਧ ਮੂਹਰੇ ਥਣਾਂ ਜ਼ਿਆਦਾ ਦਿੰਦੀ ਹੈ ਕਿ ਬਰੋਬਰੀ ਹੈ?
ਨਾ, ਦੁੱਧ ਥੋੜਾ ਜਿਹਾ ਫਰਕ ਆ, ਕੋਈ ਬਾਹਲਾ ਨਹੀਂ ਹੈ ਤਾਂ ਉਨੇ ਆ, ਮਾੜਾ ਮੋਟਾ ਜਿਹਾ ਫਰਕ ਆਗਾ।
ਅੱਛਾ, ਮੂਹਰੇ ਜ਼ਿਆਦੇ ਆ। ਅੱਛਾ, ਮਾੜਾ ਮੋਟਾ ਜਿਹਾ ਫਰਕ ਹੀ ਹੈ, ਠੀਕ ਹੈ।
ਹਾਂ
ਅੱਛਾ, ਇਹ ਬਚਪਨ ਚ ਪਹਿਲੇ ਸੂਏ ਆਏ ਆ ਗਾੜੀ ਇਹਦੀ।
ਹਾਂ, ਦੁੱਧ ਬਸ ਥੋੜੀ ਜਿਹੀ ਥੱਲੇ ਆ ਇਹਨਾਂ ਤੋਂ ਸੱਜਰ ਥੋੜਾ ਜਿਹਾ।
ਓਕੇ,
ਇਹ ਪਤਾ ਕੀ ਆ, ਇਹ ਇਕੱਠਾ ਨਹੀਂ ਲਾਉਂਦੀ।
ਹਾਂ, ਓਕੇ, ਵੱਜਮਾ ਨਹੀਂ ਲਾਉਂਦੀ, ਇੱਕੇ ਦਮ ਟੁੱਟ ਮੈਂ ਦਿੰਦੀ ਹੈ।
ਹਾਂ, ਵੱਜਵਾਂ ਜਿਹਾ ਨਹੀਂ ਲਾਉਂਦੀ, ਬਸ ਟੁੱਟਵਾਂ ਜਿਹਾ।
ਓਕੇ,
ਤੇ ਆਹ ਕੱਟੀ ਆ ਗਈ ਆਪਣੇ ਉਸੇ ਦੀ, ਜਿਹੜਾ ਚੈਲ ਵਾਲੇ ਦੀ।
ਇਹ ਸੇਵਕ ਚਹਿਲ ਵਾਲੇ ਦੀ ਬਾਦਸ਼ਾਹ ਦੀ, ਇਹ ਬਾਦਸ਼ਾਹ ਦੀ ਹੈਗੀ।
ਹਾਂ
ਇਹਦੀ ਜਿਹੜੀ ਨਾਨੀ ਹੈ, ਦਾਦੀ ਸੌਰੀ, ਇਹਦੀ ਦਾਦੀ ਆਪਣੇ ਕੋਲ ਹੀ ਹੈ, ਜਿਹੜੀ ਕੋਕੀ ਗਲੀ ਮੱਝ ਕਹਿੰਦੇ ਵੱਡੀ, ਉਹਦਾ ਕੱਟਾ ਲੈ ਕੇ ਗਿਆ ਸੀ ਚਹਿਲ।
ਹਾਂ, ਵੱਡੀ।
ਤੇ ਇਹਦੀ ਨਾਨੀ ਦਾ 23-24 ਲੀਟਰ ਦਾ ਆਮ ਲੋਕਾਂ ਦੇ ਸਾਹਮਣੇ ਜਖਾਨ ਦੀ, ਸਾਡੇ ਪਿੰਡ ਵੀ ਜਖਾਇਆ ਹੋਇਆ, ਤੇ ਬਹੁਤ ਚੰਗੀ ਜ਼ਿਆਦੇ ਆ।
ਹਾਂ
ਤੇ ਇਹ ਜਮਾ ਗਈ ਆ ਉਹਦੇ ਬਸ ਨਾਨੀ ਤੇ ਦਾਦੀ ਤੇ ਪਿਓ ਤੇ ਉਧਰਲੇ ਖਾਨਦਾਨ ਤੇ ਆ, ਝੋਟੇ ਵਾਲੇ ਤੇ।
ਠੀਕ।
ਤਾਂ ਬਹੁਤ ਚੰਗੀ ਬਣੂਗੀ। ਤੇ ਇਹ ਤਰਨਾੜ ਦੀ ਹੈਗੀ, ਇਹਦੀ ਵੀ ਕਲੇ ਝੋਲੀ ਝੋਲੀ ਬਹੁਤ ਚੰਗੀ ਹੈ ਨਾ, ਗੱਲ ਕਰ ਡਰਦੀ ਹੈ ਤੋਂ ਆਪਾਂ ਗੇੜਾ ਦੇ ਜਾਂਦੇ ਉਦੋਂ ਬੱਚੇ, ਤੇ ਬਹੁਤ ਸੋਹਣੀ ਬਣਨੀ ਆ।
ਆਹ ਕੱਟੀ ਆ ਗਈ ਕਰਨਾਟਕ ਦੀ। ਹਾਂ, ਨਾ ਪਹਿਲਾਂ ਖੁੱਲੀ ਫਿਰਦੀ ਰਹੀ ਹੈ, ਮਗਰ ਉੱਡਿਆ ਕਰੇ ਸਾਡੇ ਨਾਲ ਪਈ ਤੇ ਉਹ ਵਗ ਜਾ ਕਰੇ ਮਗਰ, ਜਦੋਂ ਚੁੰਗਣੀ ਤੇ ਲਾਈ ਸੀ।
ਓਕੇ, ਆਦੇ ਜਿਵੇਂ ਹੁਣ ਇੱਧਰ ਨੂੰ ਆਊਗੀ ਆਦੇ।
ਇਹ ਚੁੰਗਣੀ ਤੇ ਲਾਉਣੀ ਪੈਂਦੀ ਆ, ਮੈਂ ਐਸੇ ਨੂੰ ਸਾਰਾ 20 ਕੁ ਦਿਨ ਦੁੱਧ ਚੁੰਘਾਉਂਦੀ ਆ, ਚੁੰਗਣੀ ਤੇ ਲਾਉਣੀ ਪੈਂਦੀ ਆ।
ਓਕੇ, ਆਦੇ ਇੱਧਰ ਆਰਡਰ ਦਿਖਾਈ ਇਹਦਾ, ਦੇਖੋ। ਤੇ ਆਹ ਕਾਲੇ ਫਿਰ ਕੱਟੇ ਆ ਗਏ, ਕੱਟਾ ਮਹਿਕਮਾ ਆ ਗਿਆ, ਇਹ ਬਰਜੰਗੀ ਦਾ ਆ ਗਿਆ, ਤੇ
ਇਹ ਆਹ ਬਰਜੰਗੀ ਦਾ ਸੀ। ਹਾਂ, ਇਹਨਾਂ ਦਾ ਕੋਈ ਲਾਪਤਾ ਹੀ ਆ।
ਇਹ ਲਾਪਤੀ ਆ ਗਿਆ, ਤੇ ਇਹ ਵੀ ਕੱਟਾ ਆ ਗਿਆ।
ਹਾਂ, ਇਹ ਵੀ ਲਾਪਤਾ ਹੀ ਆ। ਕਿਹੜੇ ਦਾ?
ਕੱਟੇ 3 ਹੋ ਗਏ, 4 ਹੋ ਗਏ, ਤੇ 5 ਹੋ ਗਏ, ਤੇ 6, 5 5 6 ਕੱਟਿਆ।
ਆਹ 354 ਦਾ, ਆਹ 354 ਦਾ।
ਇਹ 354 ਦਾ ਆ ਗਿਆ।
ਹਾਂ, ਜਿਹੜੀ ਆਹ ਕੱਟੀ ਆ ਗਈ, ਜਿਹੜੀ ਆਹ ਕੱਟੀ ਆ ਗਈ M29 ਦੇ ਕੱਟੇ ਦੀ ਆ।
ਹਾਂ, ਇੱਕ ਹਾਂਜੀ ਫੂਲ ਆ ਗਿਆ। ਅੱਛਾ, ਇਹ 29 ਦੇ ਕੱਟੇ ਦੇ ਆ। ਤੇ ਆਹ ਫਲੈਰੀ ਕਦੋਂ ਕੁ ਪੈਣ ਲੱਗੀ ਸੀ ਇਹਦੇ?
ਹਾਂ, ਇਹ ਤਾਂ ਬਸ ਥੋੜਾ ਕੁ ਟਾਈਮ ਹੀ ਹੋਇਆ ਇਹਨੂੰ, 1.5 ਕੁ ਮਹੀਨਾ ਹੋਇਆ।
ਅੱਛਾ, ਹੁਣ ਘਟਣ ਲੱਗ ਗਈ, ਕਾਪਰ ਦੇ ਟਿਕਟ ਕੋਲ ਬਾਅਦ।
ਹਟ ਗਈ ਹੁਣ ਤਾਂ, ਘਟਣ ਲੱਗ ਗਈ। ਪਹਿਲਾਂ ਤਾਂ ਬਹੁਤ ਸੀਗੀ, ਹੁਣ ਤਾਂ ਲਵਾ ਤੇ ਸਾਰੇ।
ਓਕੇ,
ਤੇ ਆਹ ਕੱਟੀ ਆ ਗਈ ਗੋਪੀ ਦੀ, ਸੰਨ ਵਾਲੇ ਦੀ।
ਅੱਛਾ, ਇਹਦੀ ਡਾਕਟਰ ਜਗਜੀਤ ਵਾਲੇ ਦੀ, ਗੋਪੀ ਦੀ ਆ ਗਈ।
ਹਾਂ, ਜਗਜੀਤ ਵਾਲੇ ਦੀ।
ਇਹਨਾਂ ਦੀ ਵੀ ਮੂੰਹ ਦੀ ਅੱਡੀ ਸਿਆਣ ਜੀ ਆ ਜਾਂਦੀ ਹੈ ਹਨਾ।
ਹਾਂ, ਇਹ ਝੋਟੀ ਖਲੀ ਦੀ ਲਾਈਨ ਚ ਹੀ, ਉਹ ਵੱਡੀ ਮੈਂਸ ਦੀ ਆ।
ਤੇ ਕਾਲੇ ਇਹ ਝੋਟੀ?
ਕਿਹੜੀ ਦਾ ਯਾਰ ਕਹਿੰਦਾ ਸੀ ਮੈਂ ਏਸੀ ਦੀ ਦੇਣੀ ਆ।
ਓਕੇ ਓਕੇ, ਉਹ ਵੱਡੀ ਮੱਝ ਹੈ ਵੀ ਉਹਦੇ ਵਰਗੀ ਆ, ਦੀ ਮਾਂ ਵਰਗੀ ਹੈ ਨਾ।
ਹਾਂ ਹਾਂ, ਇਹ ਦੁੱਧ ਬਈ ਬਹੁਤ ਕੱਢਿਆ ਸੀ ਇਹਨੇ ਪਹਿਲੇ ਸੂਏ, ਹੁਣ ਦੂਜੀ ਗਲ ਸੂਗੀ।
ਤੇ ਇਹ ਦੁੱਧ ਕਿੰਨਾ ਦੇ ਦਿੰਦੀ ਹੈ? ਆ ਦੂਜੀ ਵਾਰ ਸੂਣਾ ਹਜੇ ਇਹਨੇ।
ਹਾਂ, ਪਹਿਲੇ ਸੂਏ ਇਹਨੇ ਕੱਢਿਆ ਸੀਗਾ, ਕੱਢਿਆ ਥੋੜੇ ਦਿਨ ਸੀਗਾ, ਥੋੜਾ ਜਿਹਾ ਨੁਕਸ ਪੈ ਗਿਆ ਸੀ ਇਹਨੂੰ।
ਓਕੇ।
ਹਾਂ, ਉਦੋਂ ਬਾਅਦ ਕਿ ਜਿਉਂ ਇਹ ਤੋਕੜ ਹੋ ਗਈ, ਇਹ ਤੋਂ ਬਾਅਦ ਹੁਣ 20 ਦਿਨ ਹੋ ਗਏ ਇਹਨੂੰ ਛੱਡੀ ਨੂੰ।
ਉਹ ਵੀ ਮੁੜ ਕੇ ਦੁੱਧ ਨਾ ਸੁਕਾਵੇ।
ਮੁੜ ਕੇ ਦੁੱਧ ਨਾ ਸੁਕਾਵੇ, ਬਸ ਧੱਕੇ ਨਹੀਂ ਛੱਡਿਆ ਕਿਸੇ ਹਿਸਾਬ ਨਾਲ, ਕਈ ਕਈ ਦਿਨ ਟਪਾ ਕੇ।
ਓਕੇ, ਇਹ ਸੋਹਣੀ ਹੈ ਬਹੁਤ, ਤਿਆਰ ਸੋਹਣੀ ਹੋਈ ਵੀ ਐ ਹਾਂ।
ਹਾਂ।
ਐ ਮਗਰਲੀ ਵਾਰ ਨੂੰ ਤਾਂ ਦੁੱਧ ਤਿਆਰ ਵੱਧ ਦੇਊਗਾ ਤੇ ਸਰੀਰ ਕਨੂੰਗਾ ਵੀ ਬਹੁਤ ਤਿਆਰੀ ਬੰਨੀ ਵੀ ਹੈ। ਤੇ ਫਿਰ ਇਹ ਆ ਗਿਆ ਫੁੱਲਾ ਕੱਟਾ ਕੋਈ।
ਆਹ ਕੱਟੇ ਦਾ ਨਹੀਂ ਹੈਗਾ ਕੋਈ, ਕਹਿ ਨਹੀਂ ਸਕਦਾ ਇਹ ਵੀ ਕਿਤੇ ਵਗ ਗਿਆ।
ਅੱਛਾ, ਇਹ ਕਿਤੇ ਜਾਵੜਿਆ ਕਈ ਵਾਰੀ ਉਹ ਹੁੰਦਾ।
ਹਾਂ,
ਤੇ ਇਹ ਕੱਟਾ ਆ ਗਿਆ ਬਈ।
ਇਹ ਕੱਟਾ ਖਲੀ ਦੀ ਲਾਈਨ ਚੋਂ ਆ।
ਅੱਛਾ, ਇਹ ਵੀ ਖਲੀ ਦੀ ਲਾਈਨ ਚੋਂ ਆ ਗਿਆ।
ਹਾਂ, ਇਹ ਵੱਡੀ ਮੱਝ ਦੀ ਆ ਉਹਦਾ।
ਅੱਛਾ, ਉਹਦੀ ਹੈ, ਵੱਡੀ ਮੱਝ ਦਾ ਆ ਗਿਆ।
ਹਾਂ,
ਤੇ ਕੱਟੇ ਹੁਣ ਤੇਰੇ ਕੋਲੇ 2 ਤੇ 4 ਤੇ 3 7 ਰੱਖੀ ਬੈਠਾ।
7 ਨੇ।
ਓਕੇ, ਆਓ ਫਿਰ ਇਹ ਵੀ ਚੀਜ਼ ਹੈ। ਦੇਖੋ ਜੀ, ਆਪਾਂ ਜੇ ਐਗਜ਼ਾਮਪਲ ਦੀ ਗੱਲ ਕਰੀਏ, ਹੁਣ ਕਈ ਭਰਾ ਦੇਖਣਗੇ ਵੀਡੀਓ ਤੇ ਕਮੈਂਟ ਵੀ ਹੋ ਸਕਦਾ ਕਰਨ, ਅਗਲਾ ਕਹਿੰਦਾ ਯਾਰ ਬਾਈ ਕੱਟੀਆਂ ਥੋੜੀਆਂ ਕੱਟੇ ਜ਼ਿਆਦੇ ਆ, ਪਾਲੀ ਜਾਂਦਾ। ਅੱਜ ਤੁਸੀਂ ਕੱਟੀਆਂ ਨਾ ਮੰਨੋ, ਇਹਦੇ ਨਾਲ ਦੀ ਜਿਹੜੀ ਕੱਟੀ ਹੈ ਨਾ, ਜਿਵੇਂ ਇੱਥੇ ਆ ਝੋਟਾ ਹੈ, ਠੀਕ ਹੈ, ਇਹਦੇ ਨਾਲ ਦੀ ਜੇ ਝੋਟੀ ਲਿਆਉਣੀ ਆ ਤਾਂ ਆਹ ਕੱਟਾ ਵੇਚ ਕੇ ਇਹ ਆਪਦੇ ਹਾਣ ਦੀ ਝੋਟੀ ਗੱਭਣ ਤਾਂ ਦੋ ਪੈਸੇ ਜੇਬ 'ਚ ਪਾ ਕੇ ਜਾਊ, ਨਾਲੇ ਗੱਭਣ ਝੋਟੀ ਦਵਾ ਕੇ ਜਾਊ ਆਪਦੇ ਬਰੋਬਰ ਦੀ।
ਕਹਿ ਦਿੰਦੇ ਨੇ, ਇੱਥੇ ਵੀ ਮੈਨੂੰ ਕਹਿ ਦਿੰਦੇ ਆ।
ਆਹ ਕੱਟੇ ਆ, ਜੇ ਅੱਜ ਕਾਲਾ 7 ਕੱਟੇ ਪਾਲੀ ਵੀ ਜਾਂਦਾ, ਜਿਵੇਂ ਤਕੜੇ ਹੋ ਗਏ, ਅਗਲੇ ਸਾਲ ਤੱਕ ਆ ਠੰਡ ਤੱਕ ਜਦੋਂ ਵੇਚਣ ਵਾਲੇ ਹੋਣਗੇ ਤਾਂ ਇਹ ਮਤਲਬ ਜਿਹੜੇ ਇਹਦੇ ਪੰਜੇ ਛੇ ਕੱਟੇ ਆ ਨਾ, ਤੇ ਇਹ ਸਾਰੇ ਕੱਟੇ ਇੱਕ ਟੌਪ ਦੀ ਮੱਝ ਕੰਡੇ ਤੇ ਜੋਕ ਕੇ 20-22 ਲੀਟਰ ਵਾਲੀ ਮੱਝ ਦਵਾਉਣਗੇ ਇਹਨੂੰ ਕੱਟੇ, ਠੀਕ ਹੈ। ਹਾਂ, ਜੇ ਨਹੀਂ ਪਾਲਣੇ ਤਾਂ ਕੱਟਿਆਂ ਨੂੰ ਬੰਦਾ ਫੜਾ ਆਂਦਾ, ਤਾਂ ਉਹਦਾ ਅਗਲੇ ਨੇ ਪਾਲਣੇ ਨਹੀਂ ਜਿਹੜੇ ਨੂੰ ਹੁੰਦੇ, ਉਹਨਾਂ ਕੋਲੇ ਬਹਾਨਾ ਹੁੰਦਾ ਵੀ ਇਹਨਾਂ ਨੂੰ ਕਿਉਂ ਪਾਲਦੇ ਆ। ਪਰ ਲੁਕਾਉਂਦੇ ਵੀ ਨਹੀਂ ਕੁਛ, ਕੱਲੇ ਚਾਰ ਤੇ ਮੰਨ ਲਓ ਪਾਈਆ ਚੌਕਰ ਮੰਨ ਲਓ, ਘਰ ਦਾ ਕੋਈ ਦਾਣਾ ਮੰਨ ਲਓ, ਉਹ ਚੀਜ਼ਾਂ ਤੇ ਇਹ ਚੀਜ਼ ਪਾਲਣ ਵਾਲੀ ਹੁੰਦੀ ਆ। ਇਹ ਵੀ ਇੱਕ ਬਹੁਤ ਵਧੀਆ ਬਿਜ਼ਨਸ ਹੈ ਵੀ ਜਦੋਂ ਕੱਟੇ ਦਿੰਦੀਆਂ, ਜੇ 20-30 ਮੈਸਾਂ ਪਾਲਦੇ ਆ, 5-10 ਕੱਟੇ ਆ ਗਏ, ਉਹਨੂੰ ਕੱਟਿਆਂ ਨੂੰ ਨਾ ਫੜਾਓ, ਉਹਨੂੰ ਚਾਰ ਚੂਰ ਤੇ ਦਾਣਾ ਪਾਣੀ ਨਾ ਪਾਓ। ਬਸ ਚਾਰ ਚੂਰਾ ਬੰਦੇ ਦੀ ਪਤਾ ਗੱਲ ਕੀ ਆ, ਬੰਦਾ ਕੀ ਕਹਿੰਦਾ, ਗੋਹਾ ਚੱਕਾਂਗੇ, ਮਿਹਨਤ ਵਧੂਗੀ, ਕਾਲੇ ਆਪਾਂ ਕੀ ਕਰਾਉਣਾ ਕੱਟਾ ਪਾਲ ਕੇ ਐਂ ਕਰਨਾ।
ਨਾ ਕਹੀ ਜਾਂਦੇ, ਮੈਨੂੰ ਵੀ ਕਹਿ ਦਿੰਦੇ ਨੇ ਬਹੁਤ ਬਹੁਤ ਕਹਿੰਦੇ ਆ, ਮਹਾ ਕਹਿਣੇ ਆ, ਕਹੀ ਜਾਣ ਦੇ, ਆਪਾਂ ਉਹਦਾ ਇੱਲੂ ਸਿੱਧਾ ਰੱਖੀਏ।
ਤੈਨੂੰ ਵੀ ਕਹਿੰਦੇ ਆ, ਕਹੀ ਜਾਂਦੇ ਸਹੀ ਹੈ।
ਬਹੁਤ ਕਹਿੰਦੇ ਨੇ ਵੀ ਸਾਹਮਣੇ ਤਾਂ ਆਖਰ ਨੂੰ ਅਸੀਂ ਵੀ ਆ।
ਹਾਂ ਵੀ ਉਹੀ ਗੱਲ ਆ ਬਾਈ। ਹਾਂ, ਆਦੇ ਪੂਰੇ ਤਕੜੇ ਸਰੀਰ ਹੈ।
ਹਾਂ
ਹੁਣ ਇਹੋ ਜਿਹੇ ਸਰੀਰ ਨਾਲੇ 2-2 ਸਾਲਾਂ ਦੇ ਆ, 2-2.5 ਸਾਲਾਂ ਦਾ ਹੋ ਗਿਆ ਉਹ ਪੂਰਾ ਸਾਹਣ ਬਣ ਗਿਆ।
ਹਾਂ, 2.5 ਸਾਲਾਂ ਦਾ ਮਸਾਂ।
ਤੇ ਇਹੋ ਜਿਹੇ ਸਾਹਣ ਤੂੰ ਮੰਡੀ ਤੇ ਜਾ ਕੇ ਖੜਾ ਦੇ, 80-90 ਹਜ਼ਾਰ ਦਾ ਭੱਜ ਕੇ ਉਤਰਦਾ ਲੈਂਦੇ ਆ ਕੱਟਾ, ਜੇ ਕੋਈ ਨਸਲ ਵੀ ਨਾ ਹੋਵੇ ਤਾਂ ਫੇਰ।
ਭੱਜ ਕੇ। ਹਾਂ,
ਤੇ ਜੇ ਕੱਟੇ ਨੇ ਵੀ ਉਹੀ ਰੇਟ ਵਿਕਣਾ, ਝੋਟੀਆਂ ਨੇ ਵੀ ਉਹੀ ਰੇਟ ਵਿਕਣਾ।
ਝੋਟੀਆਂ ਨੇ ਵੀ ਉਹੀ ਰੇਟ।
ਇਹਦੇ ਨੂੰ ਫਿਰ ਆਪਾਂ ਕੱਟੇ ਨੂੰ ਕਿਉਂ 2000 ਦਾ ਫੜਾਉਂਦੇ ਆ, ਕੱਟੀ ਨੂੰ ਕਿਉਂ ਨਹੀਂ ਫੜਾਉਂਦੇ? ਆਈ ਹੁੰਦਾ ਵੀ 3 ਸਾਲਾਂ ਬਾਅਦ ਸਵਾਉਣੇ ਆ ਕੱਟੀ, ਪਰ ਯਕੀਨ ਹੈ ਜੇ ਕੱਟੇ ਨੂੰ ਤੁਸੀਂ ਕੱਟੀ ਦੇ ਬਰੋਬਰ ਸਾਂਭ ਲਿਆ, ਕੱਟੀ 3 ਸਾਲਾਂ ਬਾਅਦ ਉਹਦੀ ਸੂਗੀ, ਕੱਟਾ 2.5-3 ਸਾਲਾਂ ਦਾ ਵੇਚਤਾ ਤਾਂ ਉਹ ਸੂਈ ਵੀ ਮੱਝ ਘਰੇ ਲਿਆਊਗਾ ਨਾਲ ਦਾ, ਉਹਨੇ ਦੀ ਮੱਝ ਆ ਜੂ, ਭਾਵੇਂ 2 ਲੀਟਰ ਘੱਟ ਵਾਲੀ ਆ ਜੇ ਹਨਾ।
ਹਾਂ। ਉਹਨੇ ਦੀ ਮੱਝ ਆਉਂਦੀ ਆ।
ਤਾਂ ਬਾਕੀ ਕਾਲੇ ਹੁਣ ਫਿਰ ਜਿਹੜਾ ਆਪਣਾ ਆਉਣ ਵਾਲਾ ਪਲਾਨ ਹੈ ਬਹੁਤ ਸੋਹਣਾ, ਮਤਲਬ ਇਹ ਇੱਕ ਉਹ ਝੋਟੀ ਰਹਿ ਗਈ ਹਨਾ ਕੱਟੇ ਦੇ ਨਾਲ।
ਇੱਕ ਹੋਰ ਝੋਟੀ। ਹਾਂ ਹਾਂ,
ਤੇ ਆਹ ਤੇਰੇ ਕੋਲ ਤਾਂ ਥਾਂ ਬਹੁਤ ਪਿਆ ਕਾਲੇ, ਆਹ ਕੰਧਾਂ ਕੁੰਧਾਂ ਸੈੱਟ ਕਰਨ ਵਾਲੀਆਂ ਹਨਾ।
ਉਸੇ ਸਾਹਣ ਦੀ ਹੈ ਕਿਹੜੇ ਦਾ ਕੱਟਾ ਗਾ, ਖਲੀ ਦੀ ਲੈਣ ਚੋਂ ਹੀ ਆ।
ਅੱਛਾ, ਇਹ ਡਾਇਰੈਕਟ ਹੀ ਲਵਾ ਕੇ ਲਿਆਂਦੀਆਂ ਸੀ ਮੱਝਾਂ?
ਹਾਂ, ਡਾਇਰੈਕਟ ਹੀ ਲਵਾ ਕੇ ਲਿਆਂਦੀਆਂ ਸੀ ਅਗਲੀ ਤੋਂ।
ਠੀਕ ਹੈ।
ਇਹ ਗੱਭਣ ਗੀ।
ਇਹ ਗੱਭਣ ਕਿੰਨੇ ਟਾਈਮ ਦੀ ਕਰਾਤੀ ਚੈੱਕ?
ਇਹ 2 ਕੁ ਮਹੀਨਿਆਂ ਦੀ ਆ।
2 ਕੁ ਮਹੀਨੇ ਦੀ। ਓਕੇ, ਚੈੱਕ 2-2.5 ਮਹੀਨੇ ਦੀ ਕਰਾ ਦਿਆ ਕਰੋ।
ਹਾਂ।
ਤੇ ਆਉਣ ਵਾਲਾ ਪਲਾਨ ਕਾਲੇ ਉਹ ਕੰਧ ਤੇ ਆ?
ਆਉਣ ਵਾਲਾ ਪਲਾਨ ਉਹ ਤੇਰੇ ਹਿਸਾਬ ਨਾਲ ਹੀ ਆ, ਕਿਵੇਂ ਤੂੰ ਕਹੇਗਾ, ਮੈਂ ਤਾਂ ਹੀ ਤੈਨੂੰ ਸੱਦਿਆ ਸੀਗਾ।
ਓਕੇ।
ਵੀ ਕਿਹੜੇ ਹਿਸਾਬ ਨਾਲ ਆਪਣਾ ਜੁਗਾੜ ਲੋਟ
ਨਹੀਂ, ਆਪਣੇ ਕੋਲ ਤਾਂ ਇੱਥੇ ਥਾਂ ਵੀ ਬਹੁਤ ਸੋਹਣਾ ਤੇ ਬਾਕੀ ਜੁਗਾੜ ਵੀ ਬਹੁਤ ਸੋਹਣਾ ਬਣੂ। ਜਿਵੇਂ ਉਧਰਲੇ ਕੰਧ ਤੇ, ਜਿਵੇਂ ਆ ਤਾਂ ਤੂੰ ਕਹਿੰਦਾ ਮੈਂ ਕੱਟੀਆਂ
ਆਹ ਤਾਂ ਕੱਟੀਆਂ ਨੂੰ ਰੱਖਣਾ, ਇਹ ਤਾਂ ਆਪਾਂ ਮੈਸਾਂ ਨਾਲ।
ਹਾਂ, ਇਧਰ ਨੂੰ ਬਣਾ ਕੇ ਆਪਾਂ ਜਿਹੜਾ ਆਹ ਇਹਦੇ ਉੱਤੇ ਵੀ ਬਣ ਸਕਦਾ, ਜਿਵੇਂ ਇਧਰੋਂ ਰੋਕ ਕੇ ਇਧਰੋਂ ਐ ਹੋ ਜਾਂਦਾ, ਘੁੱਕ ਜਾਂਦਾ। ਅੱਛਾ। ਤੇ ਉਹ ਕੰਧ ਤੇ ਵੀ ਸਾਰੀ ਤੇ ਆ ਸਕਦਾ ਵੀ ਜਿਵੇਂ ਕੱਟੀਆਂ ਨੂੰ ਬਣਾਉਣਾ।
ਹਾਂ, ਹਾਂ।
ਵੀ ਪਰਲੇ ਪਾਸੇ ਅੱਧੇ ਵਾਲਾ ਚੱਕ ਕੇ ਇਧਰਲੇ ਪਾਸੇ ਕੱਟੂ, ਇਧਰਲੇ ਖੁੱਲੇ ਥਾਂ 'ਚ ਭੱਜੇ ਫਿਰਨ। ਅੱਧਾ ਆਹ ਸ਼ੈੱਡ ਇੱਧਰ ਸੱਦ ਲਏ ਯਾਰ।
ਜਾਂ ਇਰਾਦਾ ਬਈ ਇਧਰੋਂ ਲੰਮਾ ਹੀ ਕਰ ਦਈਏ।
ਹਾਂ ਬਾਈ, ਇਹ ਵੀ ਹੋ ਜੂ, ਜਿਵੇਂ ਖੁਰਲੀ ਲੰਮੀ ਕਰਕੇ ਅੱਧੇ ਉੱਧਰ ਅੱਧੇ ਉੱਧਰ।
ਹਾਂ।
ਹੈ ਨਾ, ਡਬਲ ਖੁਰਲੀ ਵਾਲਾ ਮਤਲਬ।
ਡਬਲ ਖੁਰਲੀ ਵਾਲਾ।
ਤੇ ਜਿਹੜੀ ਸੱਤ ਆ ਉਹ ਬਾਂਸ ਵਾਲੀ ਪਾਉਣੀ ਆ।
ਠੀਕ ਆ।
ਜਿਹੜੀ ਸੰਤ, ਕਿਉਂਕਿ ਹੁਣ ਦੇਖ ਤੂੰ ਕਹਿੰਦਾ ਵੀ 40 ਗਾਡਰਾਂ ਪਾਈਆਂ।
ਹਾਂ।
ਗਾਡਰਾਂ ਆਪਣੇ ਕੋਲੇ ਲੋਹਾ ਘਰ ਦਾ ਪਿਆ, ਉਹ ਆਪਾਂ ਨੂੰ ਲੈਣ ਦੀ ਲੋੜ ਹੀ ਨਹੀਂ। ਆਪਾਂ ਨੂੰ ਬਸ ਸਿਰਫ ਜਾਂ ਤਾਂ ਬੀਮ ਲਾਉਣਾ ਜਾਂ ਇਹੋ ਜਿਹੀਆਂ ਪਾਈਪਾਂ ਲਾਉਣੀਆਂ ਵਿੱਚ। ਠੀਕ ਹੈ, ਪਾਈਪਾਂ ਲਾ ਕੇ ਪਾਉਂਦੀ ਆਪਾਂ ਇੱਕ ਤਰ੍ਹਾਂ ਸ਼ੈੱਡ ਤਿਆਰ ਕਰਨਾ, ਪਰ ਕਰਨਾ ਬਾਂਸ ਵਾਲਾ ਹੈ। ਨਾ ਉਹ 25 ਸਾਲ ਖਰਾਬ ਹੋਵੇ, ਉਹਦੀ ਮਿਆਦ ਸੌਂਕਾ ਦੀ ਆਹ ਚਾਦਰਾਂ ਤੋਂ ਵੀ ਵੱਧ ਹੈ, ਕਿਉਂਕਿ ਖਰਾਬ ਨਹੀਂ ਹੁੰਦਾ, ਤਪਦਾ ਵੀ ਨਹੀਂ ਜੀ ਅੰਦਰੋਂ।
ਆਹ ਚਾਦਰਾਂ ਦੀ ਮਿਆਦ ਨਹੀਂ ਕੋਈ ਹੈਗੀ।
ਬਿਲਕੁਲ।
ਆਹ ਹੁਣ ਦੁਬਾਰੇ ਪਾਈਆਂ ਨੇ, ਡੇਕ ਡਿੱਗ ਪਈ ਸੀ।
ਹਾਂ।
ਇਹ ਸਾਰੀਆਂ ਦੀ ਭੜਾਕੇ ਪੈ ਗਏ ਸੀ।
ਓਕੇ।
ਡੇਕਾਂ ਠਾਣੇ ਇਹਦੇ ਕਰਕੇ ਵੀ।
ਨਹੀਂ, ਨਹੀਂ, ਆਹ ਤਾਂ ਬਹੁਤ ਛਾਂ ਦਾ ਕਰਕੇ ਤਾਂ ਬਹੁਤ ਸੌਖਾ ਹੈ। ਆਹ ਦੇ ਸੌਂਕਾ ਦੀ ਆਹ ਬੋਹੜ ਬਹੁਤ ਵਧੀਆ ਹੈ ਨਾ, ਤਾਂ ਇਹਦੇ ਕਰਕੇ ਆਹ ਸਾਰੀ ਛਾਂ ਹੈ। ਤੇ ਹੁਣ ਜੇ ਉਹੀ ਗੱਲ ਹੈ, ਜੇ ਆਪਾਂ ਗੱਲ ਕਰਦੇ ਹਾਂ ਕਾਲੇ ਇੱਧਰ ਨੂੰ ਖੁਰਲੀ ਪਾਉਂਦੀ ਡਬਲ ਬਣ ਜੇ, ਜਿਵੇਂ ਇੱਕ ਪਾਸੇ ਜੇ ਬਰਾਂਡਾ ਆਪਾਂ ਇੱਧਰਲੀ ਕੰਧ ਤੇ ਮੰਨ ਲਾ ਪਾਉਂਦੀ, ਧੁਰ ਤੋਂ ਧੁਰ ਤੱਕ ਹੀ ਪੈਂਦਾ ਹੈ।
ਹਾਂ, ਹਾਂ।
ਠੀਕ ਹੈ, ਵਿਚਾਲੇ ਚੱਲ ਬਾੜ ਦਾ ਉਹ ਤਾਂ ਛੱਪੜ ਨੂੰ ਲੰਘ ਹੀ ਜਾਇਆ ਕਰਨਗੇ।
ਰੱਖਣਾ ਪਊ ਤਾਂ।
ਤਾਂ ਉਦੋਂ ਬਾਅਦ ਜਿਵੇਂ ਮਰਜ਼ੀ ਇੱਥੋਂ ਸੱਤ ਵਾਲੀ ਬਣਾਉਣੇ ਆ, ਜੇ ਬਰਾਂਡਾ ਡਬਲ ਵੀ ਕਰਦੇ ਆ, ਤੇ ਛਿਰਕਿਆਂ ਵਾਲਾ ਥੋੜਾ ਐ ਲੋਟ ਐ ਟੇਢਾ ਐ ਤੇ ਕਰਦੇ।
ਹਾਂ, ਹਾਂ। ਐਸ ਲੋਟ ਪਾਉਣਾ ਪਊ?
ਹਾਂ, ਵੀ ਜਿਵੇਂ ਥੋੜਾ ਜਿਹਾ ਪਾ ਦੇ ਉੱਚਾ, ਆਪਾਂ ਦੀ ਸਿੱਧੇ ਹੀ ਪਾ ਦੇ, ਵਿੱਚ ਥੋੜੀ ਢਾਲ ਦਾ ਬਣਦੇ, ਇੱਧਰਲੀ ਢਾਲ ਪਰੇ ਨੂੰ ਛੱਡ ਦੇ, ਇੱਧਰਲੀ ਇੱਧਰ ਨੂੰ ਛੱਡ ਦੇ ਥੋੜੀ ਜਿਹੀ। ਤਾਂ ਪਰ ਇਹਦੇ ਨਾਲ ਹੀ ਇੱਥੇ ਦੋਨੇ ਪਾਸੇ ਵਾਲਾ ਕੰਮ ਵਧੀਆ। ਜੇ ਲੰਬਾਈ ਦੇ ਹਿਸਾਬ ਨਾਲ ਉਹ ਖੁਰਲੀ ਹੈਗੀ ਬੱਚਿਆਂ ਵਾਲੀ।
ਹਾਂ।
ਜੇ ਮੰਨ ਲਾ ਉਹ ਖੁਰਲੀ ਤੋਂ ਹੀ ਆ, ਆਹ ਸ਼ੈੱਡ ਕੱਢ ਕੇ ਭਾਵੇਂ ਬੱਚੇ ਖੁੱਲੇ ਛੱਡਣ ਵਾਲਾ, ਉਹ ਮੁਰਗਿਆਂ ਕੰਨੀ ਛੱਡੇ। ਬੋਹੜ ਦੇ ਪਰਲੇ ਪਾਸੇ ਖੁੱਲੇ ਬੱਚੇ ਸਾਰੇ, ਤੇ ਇਧਰੋਂ ਇੱਥੇ ਖੁਰਲੀ ਲੰਘੇ, ਇਧਰਲਾ ਥਾਂ ਵੀ ਖੁੱਲਾ, ਮਗਰ ਬੱਚੇ ਬੰਨੇ ਜਾ ਸਕਦੇ, ਇਧਰਲਾ ਥਾਂ ਵੀ ਖੁੱਲਾ। ਤੇ ਇਹਦੇ ਉੱਤੇ ਵੀ ਅੱਜ ਮੰਨ ਲਾ ਵੀ ਇੰਨੇ ਥਾਂ 'ਚ 2, 4, 6, 8, 10 ਤੇ 12, 12-13 ਪਸ਼ੂ ਇੰਨੇ ਥਾਂ 'ਚ ਖੜਦੇ ਤੇ 12-13 ਇੱਧਰ ਖੜਨਗੇ। ਤੇ ਕਹਿਣ ਦਾ ਭਾਵ ਇੱਕ ਲਾਈਨ ਦੇ ਵਿੱਚ ਹੀ ਆਪਣੇ 25-26 ਪਸ਼ੂ ਖੜਨਗੇ ਤੇ ਦੋਨੇ ਪਾਸੇ 50 ਪਸ਼ੂਆਂ ਦਾ ਜੁਗਾੜ ਇੱਥੇ ਹੀ ਬਣਦਾ ਤੇਰਾ ਇੱਕ ਸੇਧ ਨੂੰ। ਤੇ ਨਾਲੇ ਇੱਥੇ ਆਦੇ ਐਸ ਵੇਲੇ ਵਾਲੀ ਜਿਹੜੀ ਛਾਂ ਗਈ ਤੇ ਜਦੋਂ ਜਾਂਦੀ ਧੁੱਪ 3 ਵਜੇ ਤੋਂ ਬਾਅਦ ਵਾਲੀ ਆ, ਉਹ ਸਾਰੀ ਇਹਦੀ ਬੋਹੜ ਦੀ ਛਾਂ ਆ ਜਾਂਦੀ।
ਬਸ ਆਈਂ ਆ ਵੀ ਨਾਲੇ ਤਾਂ ਨਾ ਦੋਨੇ ਹਵਾ ਲੱਗਣ ਚਾਰ ਚੁਫੇਰੇ।
ਹਾਂ, ਬਿਲਕੁਲ।
ਇਹੋ ਜਿਹਾ ਜੁਗਾੜ ਹੋਵੇ।
ਬਿਲਕੁਲ, ਨਾਲੇ ਇਹੋ ਜਿਹਾ ਥਾਂ ਤਾਂ ਮਿਲਦਾ ਨਹੀਂ ਮੈਸਾਂ ਨੂੰ।
ਹਾਂ, ਇਹੋ ਜਿਹਾ ਥਾਂ ਮਿਲਦਾ ਨਹੀਂ। ਜੇ ਹੁਣ ਆਪਾਂ ਇੱਧਰਲੀ ਸਾਈਡ ਵੀ ਲੋ ਵੀ ਨਾ ਲੱਗੇ।
ਲੋ ਵੀ ਨਾ ਲੱਗੇ।
ਇਹ ਵੀ ਜ਼ਰੂਰੀ ਆ।
ਜ਼ਰੂਰੀ, ਹਾਂ। ਬਾਕੀ ਪਸ਼ੂ ਇਹ ਲੋ ਲੂ ਤਾਂ ਮੰਨਦੇ ਨਹੀਂ ਜਿਹੜਾ ਮੈਸਾਂ ਇਹ ਚਾਲ ਚੱਲ ਜਾਂਦੀਆਂ।
ਚੱਲ ਜਾਂਦੀਆਂ।
ਗਰਮੀ ਦੀਆਂ ਵੀ ਚੱਲ ਜਾਂਦੀਆਂ ਇਹ। ਕਿਉਂਕਿ ਮੱਝਾਂ ਅੱਗੇ ਦੇਖੋ ਆਪਾਂ ਛੱਡਦੇ ਹੁੰਦੇ ਸੀ ਫੁੱਫੜ ਜੀ, ਤੁਸੀਂ ਤਾਂ ਚੱਲ ਦੇਖਿਆ ਹੀ ਆ ਪਹਿਲਾਂ ਵਾਲਾ ਟਾਈਮ। ਛੱਡਦੇ ਪੈ ਨੇ, ਇੰਨੀ ਜ਼ਿਆਦਾ ਧੁੱਪ ਹੁੰਦੀ ਸੀ, ਬੰਦਾ ਧੁੱਪੇ ਖੜਦਾ ਨਹੀਂ, ਮੱਝ ਉੱਥੇ ਹੀ ਬਹਿ ਜਾਂਦੀਆਂ, ਉੱਥੇ ਹੀ ਚਰੀ ਜਾਂਦੀਆਂ, ਖਾਈ ਜਾਂਦੀਆਂ। ਕਿਉਂਕਿ ਢੂਹੀ ਤਾਂ ਫੇਰ ਵੀ ਤਪਦੀ ਹੈ ਨਾ, ਉਨੀ ਗਰਮਾਇਸ਼ ਤਾਂ ਆਪਾਂ ਤਾਂ ਹੁਣ ਅੰਦਰ ਸਾਵੇਂ ਵੀ ਕਰ ਦਿੰਦੇ ਆ, ਛੱਪੜ ਤੇ ਨਵ੍ਹਾ ਦਿੰਦੇ ਆ, ਪਾਣੀ ਪਿਆ ਦਿੰਦੇ ਆ। ਤੇ ਫੇਰ ਦੇਖੋ 10 ਵਜੇ ਤੁਸੀਂ ਛੱਪੜ 'ਚ ਬੰਨ੍ਹ, ਨਜ਼ਾਰੇ ਨਾਲ ਰਹਿੰਦੀਆਂ ਸਾਰੀ ਦਿਹਾੜੀ, ਹਨਾ।
ਹਾਂਜੀ।
ਕਦੋਂ ਹੁਣ ਕਦੋਂ ਨਾ ਬਾਈ ਆ ਹੁਣ ਮੱਸਰ ਵਾਧਾ ਹੋ ਗਿਆ, ਵੱਧ ਗਿਆ, ਉਦੋਂ ਰਾਤ ਨੂੰ ਬੰਨ ਕੇ ਸਾਈਡਾਂ ਤੇ ਖੱਟੇ ਬਲਮ ਲਾ ਦੂੰ।
ਠੀਕ ਹੈ।
ਬਸ ਰਾਤ ਨੂੰ ਉੱਥੇ ਰੱਖੂੰਗਾ।
ਓਕੇ।
ਹੁਣ ਕਿੰਨਾ ਚਿਰ ਘੱਟ ਆਗਾ ਓਨਾ ਚਿਰ ਦਿਨੇ।
ਠੀਕ ਹੈ।
ਇਹ ਤੋਂ ਬਾਅਦ ਰਾਤ ਨੂੰ ਬੰਨਣ ਲੱਗ ਜੂ, ਫਿਰ ਦਿਨੇ ਬਾਹਰੇ।
ਠੀਕ ਹੈ। ਤੇ ਹੁਣ ਜ਼ਿਆਦੇ ਆਪਣੀਆਂ ਮੱਝਾਂ ਸੂਣ ਵਾਲੀਆਂ ਕਿ ਦੁੱਧ ਦੇਈ ਜਾਂਦੀਆਂ ਥੋੜਾ ਥੋੜਾ ਸਾਰੀਆਂ?
ਦੁੱਧ ਦੇਈ ਜਾਂਦੀਆਂ, ਸਾਰੀ ਲੈਣੀ ਦੁੱਧ ਦਿੰਦੀ ਆ।
ਓਕੇ, ਦੁੱਧ ਫਿਰ ਦੋਧੀ ਨੂੰ ਕਿ ਡੇਅਰੀ ਤੇ ਜਾਂਦਾ?
ਡੈਰੀ ਤੇ।
ਡੇਅਰੀ ਤੇ ਜਾਂਦਾ। ਕੀ ਫੈਟ ਲੱਗ ਜਾਂਦੀ ਹੁਣ ਤਾਂ ਤੋਕੜਾ?
ਹਾਂ, ਕਿੰਨੀ ਫੰਡ ਲੱਗਦੀ ਆ?
ਅੱਛਾ, 8 ਤੋਂ ਉੱਤੇ ਆ ਗਏ।
8 ਤੋਂ ਉੱਤੇ ਲੱਗ ਜਾਂਦੀ ਆ।
ਕੋਈ 62 65 ਰੁਪਏ ਲਗਭਗ ਦੁੱਧ ਪੈ ਜਾਂਦਾ।
ਹਾਂ, 70 ਦੇ ਨੇੜੇ ਵਗ ਜਾਂਦਾ ਕਈ ਵਾਰ।
ਤੇ ਕਲੇ ਅੱਧ ਤਾਂ ਆਪਾਂ ਹੁਣ ਵੀ ਬਚਾ ਲਾਂਦੇ ਹੋਵਾਂਗੇ ਜੇ ਆਪਾਂ ਨਾਲੇ ਆਪਣੇ ਕੋਲ ਪਸ਼ੂ ਮੰਨ ਲਾ ਤੋਕੜ ਹੈ।
ਬਚਦਾ ਬਈ। ਹਾਂ, ਬਾਕੀ ਅੱਧ ਤਾਂ ਪਤਾ ਕੀ ਆ, ਹੁਣ ਕਿਹੜਾ ਅਸੀਂ ਉਹ ਕਰਨਾ ਫੀਡ ਕੱਪਾ ਲਿਆਉਣਾ, ਉਹ ਐ ਨਹੀਂ ਹੈਗਾ ਆਪਾਂ ਹੋਰ ਪੈਸਿਆਂ ਦਾ ਲਿਆਵਾਂਗੇ, ਇਹਨਾਂ ਤੋਂ ਹੀ ਲਿਆਉਣਾ ਪਸ਼ੂਆਂ ਤੋਂ ਹੀ।
ਹਾਂ, ਸਾਰਾ ਪਸ਼ੂਆਂ 'ਚ ਲਿਆਉਣਾ। ਓਕੇ,
ਕਿਤੇ ਹੋਰ ਵੀ ਲੋੜ ਰਹਿੰਦੀ ਆ, ਉਹ ਵੀ ਪਸ਼ੂਆਂ ਤੋਂ ਹੀ ਲਿਆਉਣਾ।
ਉਹੀ ਗੱਲ ਹੈ ਨਾ, ਜੇ ਆਪਾਂ ਦੇਖੀਏ ਤਾਂ ਵੀ ਆਪਣੇ 5-7 ਦੁੱਧ ਦਿੰਦੇ ਆ ਤੇ ਖਾਣ ਵਾਲੇ 15 ਗੇ ਨਾਲ ਕੱਲੇ, ਜੇ ਕੱਟੇ ਜੋੜ ਗਏ, ਕੱਟੀਆਂ ਜੋੜ ਗਏ ਹਨਾ।
ਹਾਂ ਹਾਂ, ਉਹ ਚਾਰ ਚੂਰ ਹੈਗਾ ਉਹਨਾਂ ਨੂੰ।
ਹਾਂ ਜੀ, ਦੇਖੋ ਜੀ, ਇਹ ਗੱਲ ਵੀ ਨੋਟ ਕਰਨ ਵਾਲੀ ਹੈ। ਜਿਵੇਂ ਫੁੱਫੜ ਨੇ ਆਖਿਆ, ਕਹਿੰਦਾ ਜਿੰਨਾ ਟਾਈਮ ਮੈਸਾਂ ਪਾਲਦੇ ਆੜ੍ਹਤੀਆਂ ਕੋਲੇ ਜਾਣ ਦੀ ਲੋੜ ਨਹੀਂ। ਸਭ ਤੋਂ ਵੱਡੀਆਂ ਗੱਲਾਂ ਇਹ ਹੁੰਦੀਆਂ ਜੀ ਵੀ ਕਬੀਲਦਾਰੀ 'ਚ ਕੀ ਜ਼ਰੂਰਤ ਹੈ, ਰੋਜ਼ ਪੈਸੇ ਦੀ ਜ਼ਰੂਰਤ ਹੈ। ਜੇ ਅੱਜ ਆਪਾਂ ਰੋਜ਼ ਦੀ ਰੋਜ਼ ਪੈਸਾ ਫੜ ਕੇ ਵਰਤਣਾ, ਉਹ ਵਿਆਜ ਤੋਂ ਲਾ ਕੇ ਹਰ ਚੀਜ਼ ਡਬਲ ਪੈਂਦੀ ਹੈ। ਤੇ ਜੇ ਅੱਜ ਮੰਨ ਲਓ ਭਾਵੇਂ ਥੋੜੀ ਆਉਂਦੀ, ਅੱਜ ਦੁੱਧ ਦੇ ਪੈਸੇ ਹਫ਼ਤੇ ਦੇ 2000 ਬਚ ਗਿਆ, 2000 ਦਾ ਸੌਦਾ ਲੈ ਲਓ, ਕਿਹੜਾ ਕੋਈ ਮਗਰ ਪਿਆ ਆਪਣੇ, ਅਗਲੀ ਵਾਰ 2 ਦਾ ਲੈ ਲਾਂਗੇ, 10 ਦਿਨਾਂ ਬਾਅਦ ਫਿਰ ਲੈ ਲਾਂਗੇ ਹਨਾ। ਤਾਂ ਇਹ ਚੱਕਰ ਹੈ। ਇਹ ਬਹੁਤ ਸੋਹਣਾ ਇੱਕ ਸਹਾਇਕ ਧੰਦਾ ਵੀਰੇ, ਤੇ ਇਹ ਸਾਰਿਆਂ ਨੂੰ ਕੋਸ਼ਿਸ਼ ਇਹੀ ਰਹੂ ਵੀ ਸਾਰੇ ਭਰਾ ਜਿਹੜੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਵੀ ਸਮਝਾ ਕੇ ਆਪਾਂ ਵੀ ਜਿਹੜੇ ਫਾਰਮ ਦੇ ਕਿੱਤੇ ਦੇ ਵਿੱਚ ਪਾਈਏ। ਆਪ ਦਾ ਕੰਮ ਹੈ, ਆਪ ਦਾ ਕਿੱਤਾ ਵੀਰੇ, ਆਪ ਦਾ ਬਿਜ਼ਨਸ ਹੈ। ਅੱਜ 1 ਤੋਂ 100 ਵੀ ਕਰ ਸਕਦੇ ਆ ਤੁਸੀਂ, ਜੇ ਨਹੀਂ ਕੰਮ ਕਰਨਾ ਤਾਂ 100 ਤੋਂ 1 ਵੀ ਆ ਜਾਊਗੀ, ਠੀਕ ਹੈ, ਉਹ ਬੰਦੇ ਦੇ ਕੰਮ ਤੇ ਡਿਪੈਂਡ ਹੈ। ਤੇ ਪਰ ਜਿੰਨਾ ਕਿ ਇਹ ਆਪਾਂ ਕਹਿ ਸਕਦੇ ਹਾਂ, ਜਿੰਨਾ ਕੁ ਅਸੀਂ ਤਨੋਂ ਮਨੋਂ ਵਿੱਚ ਤੁਰੇ ਫਿਰਦੇ ਹਾਂ, ਯਾਰਾਂ ਦੋਸਤਾਂ ਕੋਲੇ ਤੁਰੇ ਫਿਰਦੇ ਹਾਂ, ਸਭ ਤੋਂ ਬੈਸਟ ਕਿੱਤਾ ਵੀਰੇ। ਅੱਜ ਆ ਕੇ ਅੱਜ ਕੱਲਾ ਇਹਨੂੰ ਐ ਨਾ ਗਿਣਿਆ ਕਰੋ ਵੀ ਦੁੱਧ ਦੀ ਪ੍ਰਾਪਰਟੀ, ਦੁੱਧ ਵੀ ਨਾ ਗਿਣਿਆ ਕਰੋ, ਇਹ ਵੀ ਗਿਣਿਆ ਕਰੋ। ਇਦਾਂ ਦੀਆਂ ਮੱਝਾਂ 1.75-2 ਲੱਖ ਦੀਆਂ, 1.5 ਲੱਖ ਤੋਂ ਸਟਾਰਟਿੰਗ ਹੈ, ਆਪਾਂ ਐਵਰੇਜ ਮੰਨੀਏ 1.25 ਲੱਖ ਤੋਂ ਘੱਟ ਮੱਝ ਮਿਲਣ ਨੂੰ ਹਟ ਗਈ, ਇਹ ਵੀ ਪ੍ਰਾਪਰਟੀ ਹੈ। ਜੇ ਅੱਜ 20-25 ਪਸ਼ੂ ਪਾਲੇ ਵੀ ਆਪਣੇ ਕੋਲੇ ਮੰਨੋ 30-35 ਲੱਖ ਰੁਪਏ ਦੀ ਉਹ ਵੀ ਪ੍ਰਾਪਰਟੀ ਜੁੜੀ ਜਾਂਦੀ ਹੈ। ਜੇ ਆਪਾਂ ਜ਼ਮੀਨ ਦਾ ਕਿੱਲਾ ਲੈ ਲੈਂਦੇ ਹਾਂ, ਉਹਨੂੰ ਕਹਿੰਦੇ ਨੇ 25 ਦਾ ਲੈਤੇ ਤੇ 30 ਦਾ ਹੋ ਗਿਆ। ਜੇ ਇੱਥੇ 15 ਮੈਸਾਂ 5 ਫੇਰ ਕੱਟੀਆਂ ਦੇਤੀਆਂ, ਅਗਲੀ ਵਾਰ ਨੂੰ 5-7 ਲੱਖ ਰੁਪਏ ਦੀ ਹੋਰ ਪ੍ਰਾਪਰਟੀ ਜੁੜ ਗਈ। ਹਰ ਵਾਰੀ ਖਵਾਉਣਾ ਵੀ ਇਹਨਾਂ ਨੇ ਆ, ਪਿਆਉਣਾ ਵੀ ਇਹਨਾਂ ਨੇ ਆ ਪਸ਼ੂਆਂ ਨੂੰ, ਬਸ ਬੰਦੇ ਨੇ ਇੱਕ ਸਮਾਈ ਕਰਨੀ ਹੈ। ਹਰ ਵਾਰੀ ਜਿਹੜੀ ਤੁਹਾਡੀ ਪ੍ਰਾਪਰਟੀ ਹੈ, ਕੋਈ ਜਾਨਵਰ ਨਹੀਂ ਡਬਲ ਕਰ ਸਕਦਾ ਯਾਰ, ਪਸ਼ੂ ਹਰ ਵਾਰੀ ਡਬਲ ਕਰ ਦੇਣਗੇ। ਐਤਕੀ 10 ਮੈਸਾਂ, 5 ਕੱਟੀਆਂ, ਯਕੀਨਨ ਨਾਲ 15 ਹੋ ਜਾਣਗੀਆਂ ਅਗਲੀ ਵਾਰ ਨੂੰ, ਉਦੋਂ ਅਗਲੀ ਵਾਰ ਨੂੰ 20 ਹੋ ਜਾਣਗੀਆਂ ਜੇ ਕੱਟੇ ਵੀ ਵੇਚੀ ਗਏ ਤਾਂ। ਪਰ ਜੇ ਕੱਟਿਆਂ ਦੀ ਵੀ ਆਮਦਨ ਹੈ, ਜੇ ਕੱਟੀਆਂ ਵੀ ਪਾਲ ਕੇ ਵੇਚਣੀਆਂ, ਹਰ ਵਾਰੀ ਕੱਲੀ ਮੱਝ ਹੈ ਜਿਹੜੀ ਡਬਲ ਆਮਦਨ ਕਰ ਦਿੰਦੀ ਹੈ, ਕੁਛ ਦੁੱਧ ਦੀ, ਕੁਛ ਬੱਚਿਆਂ ਦੀ, ਠੀਕ ਆ।
ਹੂੰ
ਹੋਰ ਕੋਈ ਬਿਜ਼ਨਸ ਨਹੀਂ ਆਪਣਾ ਜ਼ਿਮੀਦਾਰ ਵਾਲਾ, ਠੀਕ ਆ, ਵੀ ਜਿਹੜਾ ਡਬਲ ਕੰਮ ਕਰੇ ਤਾਂ ਖੇਤੀ ਵੀ ਨਹੀਂ ਡਬਲ ਕਰਦੀ। ਇਹ ਚੀਜ਼ਾਂ ਇਹ ਹੁੰਦੀਆਂ, ਐਤਕੀ ਖੇਤੀ ਘਟ ਗਈ ਤਾਂ ਮੈਸਾਂ ਦੇ ਚੰਗੇ ਦੁੱਧ ਪੈ ਗਏ, ਉਹ ਨਜ਼ਾਰਾ ਦਿੱਤਾ। ਕਿਸੇ ਵੇਲੇ ਮੈਸਾਂ ਦੋ ਘੱਟ ਸੂਈਆਂ, ਘੱਟ ਦੁੱਧ ਹੈ, ਤਾਂ ਉਦੋਂ ਖੇਤੀ ਵਾਲੇ ਨਜ਼ਾਰਾ ਆ ਜਾਂਦਾ। ਇਹ ਜ਼ਿਮੀਦਾਰ ਦੇ ਨਾਲ ਬਹੁਤ ਤਾਲਮੇਲ ਵਾਲੇ ਕਿੱਤੇ ਆ, ਕਿਉਂਕਿ ਆਪਣੇ ਕੋਲੇ ਜ਼ਮੀਨਾਂ ਵੀ ਕੱਖਾਂ ਨੂੰ, ਆਪਣੇ ਕੋਲੇ ਸਾਰੀਆਂ ਤੂੜੀਆਂ ਵੀ ਆਪਣੇ ਘਰ ਦੀਆਂ, ਸਾਈਲੇਜ ਵੀ ਘਰ ਦੇ ਬਣਾ ਲੈਂਦੇ ਆ, ਡੰਗਾ ਲਾਉਣ ਜੋਗਰਾ ਜਿੰਨਾ ਕੁ ਜ਼ਰੂਰਤ ਹੈ।
ਹੂੰ
ਤੇ ਅੱਧੇ ਤੋਂ ਵੱਧ ਆਪਾਂ ਅਨਾਜ ਵੀ ਘਰ ਦਾ ਵਰਤੀ ਜਾਂਦੇ ਰਹਿੰਦੇ ਆ। ਕੋਈ ਸਰੋਂ ਰੱਖ ਲੈਂਦੇ ਆ, ਖਲਾਂ ਖੁਲਾਂ ਚੱਲ ਗਈਆਂ ਕਿਤੇ ਮਹੀਨਾ ਸੱਜਰਾਂ ਨੂੰ ਪਾਤੀਆਂ, ਘਰ ਦਾ ਦਾਣਾ ਚੱਲ ਪਿਆ ਤੋਕੜਾਂ ਨੂੰ।
ਹੂੰ
ਇਹ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਪਰ ਇਹਨੂੰ ਇੱਕ ਢੰਗ ਹੈ, ਤਾਂ ਇਹਦੇ ਲਈ ਲੋੜ ਹੈ ਤੁਹਾਨੂੰ ਇੱਕ ਗਾਈਡਨੈਸ ਦੀ, ਜਿਹੜਾ ਬੰਦਾ ਤੁਹਾਨੂੰ ਇੱਕ ਗਾਈਡ ਕਰ ਸਕੇ, ਠੀਕ ਹੈ। ਕੋਈ ਵੀ ਕੰਮ ਨਵਾਂ ਵਿੱਢਣਾ, ਤੁਸੀਂ ਗਾਈਡ ਜ਼ਰੂਰ ਜਿਹੜਾ ਬੰਦਾ ਤੁਹਾਨੂੰ ਕਰਦਾ ਉਹਦੀ ਸਲਾਹ ਮੰਨਣੀ ਹੈ। ਜਦੋਂ ਤੁਸੀਂ ਇੱਕ ਵਾਰੀ ਤੁਹਾਨੂੰ ਗਾਈਡ ਕਰਤਾ ਬੰਦੇ ਨੇ ਵੀ ਕਿੱਥੋਂ ਇਹਨੂੰ ਨੁਕਸਾਨ ਹੁੰਦਾ, ਕਿੱਥੋਂ ਆਪਾਂ ਵਧਣਾ, ਕਿਹੜੇ ਲੋੜ ਤੇ ਤੁਹਾਨੂੰ ਕਿੰਨੇ ਸਾਲ ਆ ਕੇ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਊ, ਇਹ ਸਭ ਤੋਂ ਵੱਡੀਆਂ ਚੀਜ਼ਾਂ ਸਿੱਖਣ ਵਾਲੀਆਂ ਹੁੰਦੀਆਂ ਵੀ ਦਿੱਕਤਾਂ ਦਾ ਸਾਹਮਣਾ ਕਦੋਂ ਹੋਣਾ ਪਊਗਾ, ਜਿਹੜੀ ਆਮਦਨ ਹੈ ਉਹ ਕਦੋਂ ਵਧੂਗੀ ਆਪਣੀ, ਕੀ ਹੋਊਗੀ। ਇਹ ਸਾਰਾ ਕੁਝ ਇਹ ਸਿਸਟਮ ਦੇਖ ਕੇ ਚੱਲਾਂਗੇ ਤਾਂ ਜ਼ਿੰਦਗੀ 'ਚ ਕਦੇ ਫੇਲ ਨਹੀਂ ਹੁੰਦੇ। ਇਹਦੇ ਵਿੱਚ ਬਸ ਇਕੱਲਾ ਹੋਸ਼ਪਣ ਨਹੀਂ ਚੱਲਦਾ। ਜੇ ਆਪਾਂ ਮੰਨੀਏ ਐਤਕੀਂ ਪਹਿਲੀ ਵਾਰ ਕਾਲਾ ਕਹਦੇ ਵੀ ਆ 10 ਮੈਸਾਂ ਲਿਆਂਦੀਆਂ, 10 ਦੁੱਧ ਦਿੰਦੀਆਂ, ਐਤਕੀਂ ਕਾਲੇ ਨੂੰ 10 ਮੈਸਾਂ ਮਹੀਨੇ ਦੀ ਐਵਰੇਜ ਹੀ 9-9 ਹਜ਼ਾਰ ਬਚਾਉਣਗੀਆਂ, 10 ਮੈਸਾਂ 90,000 ਬਚਾਉਣਗੀਆਂ ਕਾਲੇ ਨੂੰ ਹੁਣ ਸੱਜਰ। ਤੇ ਜੇ 90,000 ਹੁਣ ਵਾਲਾ ਚੱਕ ਲੂ ਤਾਂ ਜਦੋਂ ਇਹ 5-5, 6-6 ਮਹੀਨੇ ਦਾ ਗੱਭਣਾਂ ਹੋ ਗਈਆਂ, ਉਦੋਂ ਇਹ 10-15 ਹਜ਼ਾਰ ਬਚਾਉਣਗੀਆਂ। ਫਿਰ ਇਹ ਕਹਿ ਦੂਗਾ ਵੀ ਮੈਨੂੰ 90,000 ਹੀ ਚਾਹੀਦਾ ਖਾਣ ਵਾਸਤੇ, ਤੇ ਇਹ ਦਿੰਦੀਆਂ ਵਿਚਾਰੀਆਂ 15,000 ਹੈ। ਫਿਰ ਉਦੋਂ ਜਾ ਕੇ ਫਿਰ ਜਿਹੜੇ ਆਪਾਂ ਹੋਸ ਪੁਣੇ ਵਾਲੇ ਕੰਮ ਹੈ, ਉਹ ਐਂਡ ਤੇ ਜਾ ਕੇ ਮਾਰਦੇ ਆ।
ਉਦੋਂ ਬੰਦਾ ਮਾਰ ਖਾ ਜਾਂਦਾ।
ਬਸ ਹਾਂ, ਇਹੀ ਕੰਮ ਦੀ ਤੁਹਾਨੂੰ ਸਿੱਖਣ ਦੀ ਲੋੜ ਹੈ। ਇਹੀ ਵਾਰੀ-ਵਾਰੀ ਕਹਿੰਦੇ ਆ ਵੀ ਸਿੱਖ ਕੇ ਕੰਮ ਦੇ ਵਿੱਚ ਆਓ। ਤਾਂ ਜਿਵੇਂ ਪੁਰਾਣੀ ਕਹਾਵਤ ਬਣੀ ਵੀ ਆ ਵੀ ਬੋਤਲ ਤੇ ਪੈਸੇ ਦਾ ਤੇ ਭੁਜੀਏ ਦੀ ਕਿਰਸ ਕਰਦੇ ਆ, ਆਮ ਜਿਹੀ ਕਹਾਵਤ ਹੁੰਦੀ ਹੈ ਇਹ। ਇਹ ਬਣਾਈਆਂ ਹੋਈਆਂ ਕਹਾਵਤਾਂ ਹੀ ਆ ਵੀ ਮਹਿੰਗੀ ਚੀਜ਼ ਬੰਦਾ ਲੈ ਲੈਂਦਾ, ਪਰ ਜਿਹੜੀ 5-4 ਹਜ਼ਾਰ ਰੁਪਏ ਚੀਜ਼ ਤੇ ਲੱਗਣਾ, ਕੋਈ ਟ੍ਰੇਨਿੰਗ ਤੇ ਲੱਗਣਾ, ਕੋਈ ਹੋਰ ਲੱਗਣਾ, ਉਹ ਤੇ ਬੰਦਾ ਕਿਰਸਾਂ ਕਰੀ ਜਾਂਦਾ। ਕਿਰਸਾਂ ਨਾ ਕਰਿਆ ਕਰੋ, ਆ ਜਾ ਕੇ ਦੇਖਿਆ ਕਰੋ, ਬੰਦੇ ਤੋਂ ਰਾਇ ਰੱਪਾ ਲਿਆ ਕਰੋ, ਕਦੇ ਤੁਸੀਂ ਮਾਰ ਨਹੀਂ ਖਾਂਦੇ, ਕਦੇ ਫੇਲ ਨਹੀਂ ਹੁੰਦੇ। ਜਿਹੜੇ ਕੰਮ ਦੇ ਵਿੱਚ ਤੁਸੀਂ ਕਦੇ ਪਏ ਨਹੀਂ, ਉਹ ਕੰਮ ਇੱਕੇਦਮ ਹੀ ਤੁਸੀਂ ਫੇਸਬੁੱਕ ਮੰਨ ਲਓ, YouTube ਮੰਨ ਲਓ, ਉਹਨਾਂ ਨੂੰ ਦੇਖ ਕੇ ਇੱਕੇਦਮ ਕੰਮ ਵਿੱਢ ਲਿਆ ਤੇ ਫਿਰ ਉਹ ਕੰਮ ਪ੍ਰੋਬਲਮ ਦਿੰਦਾ ਹੀ ਦਿੰਦਾ।
ਇਹਨਾਂ ਦਾ ਮੁੱਲ ਕੋਈ ਨਹੀਂ ਜੀ, ਸਾਰੇ ਘਰ ਦੇ।
ਅੱਛਾ, ਸਾਰੀਆਂ ਘਰ ਦੀਆਂ ਬਣਾਈਆਂ ਜੀ। ਦੇਖੋ, ਇਹ ਵੀ ਬਹੁਤ ਵੱਡੀ ਚੀਜ਼ ਆ ਹਨਾ, ਕਿੱਥੇ ਆਪਾਂ ਪ੍ਰਾਪਰਟੀ ਪੈਸੇ ਲਾ ਲਾ ਕੇ ਬਣਾਉਣੀ ਆ ਤੇ ਕਿੱਥੇ ਆਪਾਂ ਘਰ ਤੋਂ ਘਰੇ ਹੀ ਜੋੜੀ ਜਾਂਦੇ ਆ ਜੀ। ਤਾਂ ਠੀਕ ਆ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਤਾਂ ਇਹ ਅੱਜ ਤੁਹਾਨੂੰ ਦਿਖਾਇਆ, ਕਾਫੀ ਸੋਹਣਾ ਫਾਰਮ ਹੈ। ਜਦੋਂ ਕਹਿੰਦੇ ਆ ਸਾਡੀ ਨਿਗਾਹ ਦੇ ਵਿੱਚ 20 ਕੁ ਐਨੀਮਲ ਛੋਟੇ ਵੱਡਿਆਂ ਦਾ ਫਾਰਮ ਹੋ ਜੇ, ਉਹਨੂੰ ਇੱਕ ਵੱਡੇ ਫਾਰਮ ਦਾ ਨਾਂ ਹੀ ਦਿੱਤਾ ਜਾਂਦਾ। ਤੇ ਆਉਣ ਵਾਲੇ ਤੁਹਾਨੂੰ ਸਾਲ ਡੇਢ ਸਾਲ ਦੇ ਵਿੱਚ ਇਹ ਉਦੋਂ ਵੀ ਦੁੱਗਣਾ ਤਿੱਗਣਾ ਜਿਹੜਾ ਫਾਰਮ ਹੈ, ਤੁਹਾਨੂੰ ਦੁਬਾਰੇ ਫਿਰ ਠੰਡ ਦੇ ਟਾਈਮ ਦੇ ਉੱਤੇ ਜਦੋਂ ਸ਼ੂਟ ਕਰਾਂਗੇ, ਉਦੋਂ ਨੂੰ ਝੋਟੀਆਂ ਝੋਟੀਆਂ ਵੀ ਡਾਰ ਹੋ ਜਾਣਗੀਆਂ। ਜਿਹੜੇ ਕੱਟੇ ਕੁੱਟੇ ਤਿਆਰ ਕਰੀ ਜਾਂਦਾ, ਚੱਲ ਉਹ ਜਾ ਵੜਨਗੇ, ਉਹਨਾਂ ਦੀ ਥਾਂ ਤੇ ਇੱਕ ਅੱਧੀ ਕੋਈ ਬਾਹਰੋਂ ਵੀ ਚੰਗੀ ਖਰੀਦੀ ਜਾਂਦੀ ਹੈ ਤਾਂ ਠੀਕ ਹੈ, ਜੇ ਬਾਹਰੋਂ ਨਹੀਂ ਖਰੀਦੀ ਜਾਂਦੀ, ਚੱਲ ਆਪਦੇ ਵਾਲਿਆਂ ਤੇ ਮੇਨਟੇਨ ਬੰਦਾ ਕਰ ਲੈਂਦਾ। ਤਾਂ ਤੁਹਾਨੂੰ ਆਉਂਦੇ ਹੋਏ ਹੁਣ ਮਿਲਦੇ ਗਿਲਦੇ ਰਿਹਾ ਕਰਾਂਗੇ। ਤਾਂ ਬਾਕੀ ਕਾਲੇ ਨੂੰ ਹੁਣ ਲਾਉਣੇ ਇਸੇ ਕਿੱਤੇ ਦੇ ਵਿੱਚ ਹੀ ਪ੍ਰੋਫੈਸ਼ਨਲ ਕੰਮ ਬਣਾ ਕੇ ਦਿੰਨੇ ਆ ਇਹਦਾ ਹੁਣ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।